ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ ਜਾਣੇ? ਹੋਪ ਕਿ ਸਾਰੇ ਜਾਣੇ ਠੀਕ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ ਤੇ ਮੈਂ ਵੀ ਠੀਕ ਠਾਕ ਆ। ਤੇ ਲਓ ਜੀ, ਮਾਰਨਿੰਗ ਦਾ, ਸੁਬਹ ਦਾ ਟਾਈਮ ਆ, ਸਾਢੇ ਕੁ 10 ਵਜੇ ਦਾ ਸ਼ਾਇਦ ਟਾਈਮ ਆ। ਇੱਥੇ ਅੱਜ ਸਵੇਰੇ ਸਵੇਰੇ ਆਪਾਂ ਪਰੌਂਠੇ ਬਣਾ ਲਏ ਸੀ। ਸਿਕੰਦਰ ਹੋਣਾਂ ਦੇ ਪਾਪਾ ਨੇ ਜਾਣਾ ਸੀ ਡਿਊਟੀ ਤੇ, ਤੇ ਮਿਸਤਰੀਆਂ ਨੇ ਅੱਜ ਨਹੀਂ ਸੀ ਆਉਣਾ, ਉਹਨਾਂ ਨੇ ਫੋਨ ਕਰਤਾ ਸੀ। ਤੇ ਇਸ ਕਰਕੇ ਅਸੀਂ ਆਪਣੇ ਵਾਸਤੇ ਰਾਤ ਦਾ ਹੀ ਆਟਾ ਚੱਕਿਆ ਹੋਇਆ ਸੀ, ਉਹਦੇ ਪਰੌਂਠੇ ਬਣਾ ਕੇ ਖਾ ਲਏ ਚਾਹ ਦੇ ਨਾਲ, ਕਿਉਂਕਿ ਸਬਜ਼ੀ ਕੋਈ ਨਹੀਂ ਸੀ ਹੈਗੀ। ਇਸ ਕਰਕੇ ਅਸੀਂ ਲੂਣ ਵਾਲੇ ਪਰੌਂਠੇ ਬਣਾ ਲਏ ਤੇ ਚਾਹ ਨਾਲ ਹੀ ਛਕ ਲਏ। ਤੇ ਸਿਕੰਦਰ ਹੋਣਾਂ ਦੇ ਪਾਪਾ ਚਲੇ ਗਏ ਸੀ, ਉਹ ਗਏ ਸੀ 10 ਕੁ ਵਜੇ ਚਲੇ ਗਏ ਸੀ। ਤੇ ਫਿਰ ਮੈਂ ਪੂਰੇ ਪਰੌਂਠੇ ਮਤਲਬ ਸਾਰਿਆਂ ਵਾਸਤੇ ਬਣਾ ਕੇ ਰੱਖ ਕੇ ਫਿਰ ਆਪ ਖਾਣ ਲੱਗੀ ਸੀ। ਤੇ ਚਾਹ ਕਾਫੀ ਜ਼ਿਆਦਾ ਠੰਡੀ ਹੋ ਗਈ ਸੀ, ਵੈਸੇ ਪੀਣ ਨੂੰ ਤਾਂ ਦਿਲ ਨਹੀਂ ਕੀਤਾ, ਬਟ ਪਰੌਂਠੀਆਂ ਖਾ ਲਈਆਂ ਚਾਹ ਦੇ ਨਾਲ ਤੇ ਬਹੁਤ ਟੇਸਟੀ ਬਣੀਆਂ ਹੋਈਆਂ ਸੀ। ਤੇ ਆਪਣੇ ਨਾ ਬਾਕੀ ਸਾਰੇ ਹੀ ਕੰਮ ਪਏ ਹੋਏ ਘਰ ਦੇ, ਅੱਜ ਕੋਈ ਕੰਮ ਨਹੀਂ ਹੋਇਆ। ਤੇ ਪਹਿਲਾਂ ਤਾਂ ਸਾਨੂੰ ਇਹ ਸੀ ਕਿ ਮਿਸਤਰੀ ਆਉਣਗੇ ਤੇ ਬਟ ਉਹਨਾਂ ਨੇ ਮੁੜ ਕੇ ਬਾਅਦ ਵਿੱਚ ਲੇਟ ਫੋਨ ਕੀਤਾ ਕਿ ਅਸੀਂ ਨਹੀਂ ਆਉਣਾ, ਤੇ ਇਸ ਕਰਕੇ ਸਾਰੇ ਕੰਮ ਧੰਦੇ ਵੀ ਲੇਟ ਹੋ ਗਏ। ਬਾਅਦ ਵਿੱਚ ਇਹ ਹੁੰਦਾ ਕਿ ਜਦੋਂ ਮਿਸਤਰੀ ਆਉਂਦੇ ਫਿਰ ਚਾਹ ਪਾਣੀ, ਰੋਟੀ ਪਾਣੀ, ਤੁਹਾਨੂੰ ਪਤਾ ਫਿਰ ਸਾਰੀ ਦਿਹਾੜੀ ਕੰਮ ਚੱਲਦਾ ਰਹਿੰਦਾ। ਪਰ ਇੱਦਾਂ ਜਿੱਦਣ ਨਹੀਂ ਆਉਣਾ ਹੁੰਦਾ ਫਿਰ ਉੱਦਣ ਤਾਂ ਤੁਹਾਨੂੰ ਪਤਾ ਫਿਰ ਆਪਣੇ ਹੀ ਕੰਮ ਧੰਦੇ ਹੁੰਦੇ ਘਰ ਦੇ, ਉਹ ਤਾਂ ਜਲਦੀ ਜਲਦੀ ਨਿਬੇੜ ਕੇ ਬੰਦਾ ਵਿਹਲਾ ਹੋ ਜਾਂਦਾ ਵਾ। ਤੇ ਇਹ ਤੋੜੇ ਦੇ ਵਿੱਚ ਮੈਂ ਪਾਉਂਦੀ ਸੀ, ਸਾਡੀਆਂ ਜਿਹੜੀਆਂ ਦੁਪਹਿਰ ਦੀਆਂ ਰੋਟੀਆਂ ਵੱਧ ਜਾਂਦੀਆਂ, ਰਾਤ ਦੀਆਂ ਵੱਧ ਜਾਂਦੀਆਂ, ਸੁਕਾ ਕੇ ਤੇ ਮੈਂ ਰੱਖ ਲੈਂਦੀ ਹੁੰਦੀ ਹਾਂ, ਕਿਉਂਕਿ ਕੋਈ ਵੀ ਬਈ ਰੋਟੀ ਨਹੀਂ ਖਾਂਦਾ ਕੋਈ ਵੀ ਜੀਅ, ਤੇ ਤੁਹਾਨੂੰ ਪਤਾ ਹੀ ਹੈ ਫਿਰ ਜਿੱਥੇ ਟੱਬਰ ਹੋਵੇ ਵੱਧ ਵੀ ਲੱਥ ਜਾਂਦੀਆਂ, ਘੱਟ ਵੀ ਲੱਥ ਜਾਂਦੀਆਂ। ਤੇ ਫਿਰ ਜਿਹੜੀਆਂ ਵਧੀਆ ਰੋਟੀਆਂ ਹੁੰਦੀਆਂ ਉਹਨਾਂ ਨੂੰ ਸੁਕਾ ਕੇ ਤੇ ਆਪਾਂ ਤੋੜੇ ਦੇ ਵਿੱਚ ਪਾ ਕੇ ਤੇ ਰੱਖ ਲੈਂਦੇ ਹਾਂ। ਤੇ ਰੋਟੀ ਮੈਂ ਖਾ ਲਈ ਸੀ ਤੇ ਟਾਈਮ 11 ਵੱਜ ਗਏ ਸੀ। ਮੈਂ ਬੈਠੀ ਰਹੀ ਅੱਧਾ ਘੰਟਾ, ਸਾਢੇ ਕੁ 10 ਵਜੇ ਬੈਠੀ, 11 ਵਜੇ ਮੈਂ ਉੱਠ ਕੇ ਫਿਰ ਆਪਣੇ ਲੱਗੀ ਕੰਮ ਧੰਦਿਆਂ ਤੇ। ਤੇ ਮੇਰੇ ਕਿਚਨ ਦਾ ਹਾਲ ਦੇਖੋ, ਅੱਜ ਆਪਾਂ ਪੂਰੇ ਘਰ ਦੀ ਡੀਪ ਕਲੀਨਿੰਗ ਕਰਾਂਗੇ ਆਪਾਂ ਅੱਜ। ਮਤਲਬ ਮੈਂ ਵਿਹਲੀ ਨਹੀਂ ਰਹਿ ਸਕਦੀ, ਕਿਉਂਕਿ ਮੈਨੂੰ ਇਹ ਹੁੰਦਾ ਕਿ ਚਲੋ ਅੱਜ ਮਿਸਤਰੀ ਨਹੀਂ ਆਏ, ਸਾਫ਼ ਸਫਾਈ ਆਪਣੀ ਹੋ ਜੇ, ਕਿਉਂਕਿ ਜਿਹੜਾ ਸਾਫ਼ ਸਫਾਈ ਵਾਲਾ ਘਰ ਹੁੰਦਾ ਬਹੁਤ ਸੋਹਣਾ ਲੱਗਦਾ, ਭਾਵੇਂ ਜਿੱਦਾਂ ਦਾ ਮਰਜ਼ੀ ਆ, ਬਟ ਸਾਫ਼ ਸਫਾਈ ਤਾਂ ਕਰਨੀ ਜ਼ਰੂਰੀ ਆ। ਤੇ ਬਾਕੀ ਕੰਮ ਰਹਿੰਦੇ ਰਹਿ ਜਾਣ, ਪਰ ਸਫਾਈ ਨਹੀਂ ਰਹਿਣੀ ਚਾਹੀਦੀ। ਤੇ ਸੋ ਇੱਥੇ ਮੈਂ ਸਾਰੀ ਇੱਧਰੋਂ ਆਪਣਾ ਸਾਰਾ ਚੱਕ ਧਰ ਕਰ ਲਿਆ ਸੀ। ਭਾਂਡੇ ਮੰਮੀ ਨੇ ਸਾਰੇ ਜਿਹੜਾ ਟੋਕਰਾ ਭਰ ਕੇ ਧੋ ਕੇ ਤੇ ਰੱਖ ਲਏ ਸੀ। ਹੁਣ ਉਹ ਸਵੇਰ ਦੀ ਲੱਗੀ ਹੋਈ ਸੀ ਮੰਮੀ ਭਾਂਡੇ ਧੋਣ ਤੇ, ਉਹਨੇ ਤਾਂ ਆਪਣਾ ਕੰਮ ਨਿਬੇੜ ਲਿਆ, ਕਿਉਂਕਿ ਉਹਨੇ ਤਾਂ ਭਾਂਡੇ ਧੋਣੇ ਸੀ, ਬਾਕੀ ਕੰਮ ਮੇਰੇ ਤੇ ਆ ਤੇ ਉਹ ਹੁਣ ਮੈਂ ਕਰਾਂਗੀ। ਤੇ ਮੈਂ ਆਪਣੀ ਜਿਹੜੀ ਸਫਾਈ ਆ ਕਿਚਨ ਦੀ ਉਹ ਕਰ ਦਿੱਤੀ ਹੈ ਜੀ ਸ਼ੁਰੂ। ਤੇ ਹੁਣ ਆਪਾਂ ਇੱਥੇ ਹੌਲੀ ਹੌਲੀ ਕਰਕੇ ਪਹਿਲਾਂ ਡੱਬੇ ਕਲੀਨ ਕਰਕੇ ਰੱਖਾਂਗੇ, ਸਾਫ਼ ਕਰਕੇ। ਉਸ ਤੋਂ ਬਾਅਦ ਇਹ ਸਾਰਾ ਬੈੱਡ ਸਾਫ਼ ਕਰਾਂਗੇ, ਜੋ ਮਿੱਟੀ ਘੱਟਾ ਸਾਰਾ ਨੀਚੇ ਲਾਵਾਂਗੇ।
ਤੇ ਚੰਗੀ ਤਰ੍ਹਾਂ ਮੈਂ ਪਹਿਲਾਂ ਸੁੱਕੇ ਕੱਪੜੇ ਨਾਲ ਸਾਫ਼ ਕਰਦੀ ਹੁੰਦੀ ਹਾਂ, ਫਿਰ ਗਿੱਲੇ ਕੱਪੜੇ ਨਾਲ ਸਾਫ਼ ਕਰਦੀ ਹੁੰਦੀ ਹਾਂ। ਇੱਦਾਂ ਨਾ ਵਧੀਆ ਤਰੀਕੇ ਨਾਲ ਸਾਫ਼ ਸਫਾਈ ਹੋ ਜਾਂਦੀ ਆ। ਤੇ ਆਟਾ ਹਾਲੇ ਆਪਣਾ ਉੱਦਾਂ ਦਾ ਉੱਥੇ ਹੀ ਪਿਆ ਹੋਇਆ। ਇਹ ਜਿੱਦਣ ਥੋੜ੍ਹਾ ਜਿਹਾ ਤੋੜਾ ਹੌਲਾ ਹੋਊਗਾ ਨਾ, ਫਿਰ ਚੱਕ ਕੇ ਡਰੰਮੀ 'ਚ ਸੁੱਟਾਂਗੇ, ਨਾ ਤਾਂ ਮੇਰੇ ਨਾਲ ਕਿਸੇ ਨੇ ਚੁਕਾਉਣਾ ਹੀ ਆ। ਵੇਖੋ ਕਿਸੇ ਦੇ ਤਰਲੇ ਤੁਰਲੇ ਕੱਢਿਆ, ਜੇ ਕਿਸੇ ਨੇ ਪਵਾ ਦਿੱਤਾ, ਨਹੀਂ ਤਾਂ ਫਿਰ ਮੈਨੂੰ ਇਹ ਆ ਕਿ ਮੈਂ ਹੌਲੀ ਹੌਲੀ ਕੌਲਿਆਂ ਨਾਲ ਕਿੱਥੇ ਪਾਉਂਦੀ ਰਹੂੰਗੀ, ਥੋੜ੍ਹਾ ਜਿਹਾ ਊਣਾ ਹੋ ਜੇ ਥੋੜ੍ਹਾ, ਫਿਰ ਮੈਂ ਆਪ ਹੀ ਚੱਕ ਕੇ ਤੇ ਵਿੱਚ ਡਰੰਮੀ ਦੇ ਸਿੱਟ ਲੈਣਾ ਵਾ। ਤੇ ਨੀਚੇ ਡਰੰਮੀ ਰੱਖਣ ਨੂੰ ਕਿਤੇ ਜਗ੍ਹਾ ਨਹੀਂ ਹੈਗੀ, ਕਿਉਂਕਿ ਥਾਂ ਓਨਾ ਕੁ ਭੀੜਾ ਜਿਹਾ, ਤੇ ਫਿਰ ਉਹ ਡਰੰਮੀ ਉੱਪਰ ਹੀ ਰੁਕ ਆਉਂਦੀ ਆ, ਨੀਚੇ ਤਾਂ ਕਿਤੇ ਜਗ੍ਹਾ ਨਹੀਂ ਹੈਗੀ। ਇੱਧਰਲੇ ਜਿੱਧਰ ਆਹ ਬੈੱਡ ਡੱਠਾ ਹੋਇਆ ਭਾਂਡਿਆਂ ਵਾਲਾ, ਇੱਧਰਲੀ ਸਾਈਡ ਵੀ ਥੋੜ੍ਹਾ ਜਿਹਾ ਸਮਾਨ ਪਿਆ ਆਪਣਾ ਵਾਧੂ ਘਾਟੂ, ਜਿਵੇਂ ਕਦੇ ਕਤਾਈ ਵਰਤਣ ਵਾਲਾ, ਜਿਵੇਂ ਇੱਥੇ ਗੀਜ਼ਰ ਰੱਖਿਆ ਹੋਇਆ ਵਾ, ਇੱਕ ਦਰਵਾਜ਼ਾ ਉਹ ਲੰਮੇ ਪਾਇਆ ਹੋਇਆ, ਇੱਕ ਸਾਈਕਲ ਆ, ਹੋਰ ਵਾਧੂ ਘਾਟੂ ਸਮਾਨ ਪਿਆ ਹੋਇਆ ਵਾ ਇੱਧਰ। ਦੇਖਿਆ ਹੀ ਹੋਣਾ ਤੁਸੀਂ ਕਈ ਵੀਡੀਓ ਦੇ ਵਿੱਚ ਕਿ ਕਈ ਵਾਰੀ ਇੱਧਰੋਂ ਵੀਡੀਓ ਸ਼ੂਟ ਕਰ ਹੀ ਲਈਦੀ ਆ। ਤੇ ਲਓ ਜੀ, ਆਪਣੇ ਜਿਹੜੀ ਉੱਪਰ ਸੀ ਸਾਰੀ ਸਾਫ਼ ਸਫਾਈ ਹੋ ਗਈ ਤੇ ਹੁਣ ਆ ਗਈ ਗੈਸ ਦੀ ਵਾਰੀ। ਤੇ ਨੀਚੇ ਆਪਾਂ ਇੱਕ ਖੰਡ ਵਾਲੀ ਬਾਲਟੀ ਰੱਖੀ ਆ, ਇੱਕ ਆਪਾਂ ਰੱਖਿਆ ਵਾ ਜੀ ਸਾਬਣ ਵਾਲਾ ਡੱਬਾ ਤੇ ਇੱਕ ਲੂਣ ਮਿਰਚ ਵਾਲਾ। ਇਹ ਤਿੰਨੋਂ ਚੀਜ਼ਾਂ ਆਪਾਂ ਨੀਚੇ ਰੱਖੀਆਂ ਹੋਈਆਂ, ਕਿਉਂਕਿ ਇੱਧਰ ਵੀ ਨਹੀਂ ਜਗ੍ਹਾ ਹੈਗੀ ਕਿਤੇ ਤੇ ਇੱਧਰ ਵੀ ਨਹੀਂ ਹੈਗੀ। ਇੱਧਰ ਤਾਂ ਮੈਂ ਵੈਸੇ ਵੀ ਸਮਾਨ ਥੋੜ੍ਹਾ ਹੀ ਰੱਖਿਆ, ਡੇਲੀ ਚੀਜ਼ਾਂ ਯੂਜ਼ ਕਰਨ ਵਾਲੇ ਹੀ ਡੱਬੇ ਰੱਖੇ ਆ, ਹੋਰ ਕੋਈ ਨਹੀਂ ਆਪਾਂ ਇੱਧਰ ਸਮਾਨ ਰੱਖਿਆ, ਕਿਉਂਕਿ ਫਿਰ ਇਹਦੇ ਉੱਪਰ ਆਪਾਂ ਸਬਜ਼ੀ ਵੀ ਰੱਖ ਲਈਦੀ ਬਣਾ ਕੇ, ਬਹਿ ਕੇ ਕੱਟ ਵੀ ਲਈਦੀ, ਆਟਾ ਵੀ ਗੁੰਨ ਲਈਦਾ, ਕਈ ਕੰਮ ਹੋ ਜਾਂਦੇ ਆ ਬੈਠੇ ਬਿਠਾਏ ਇਹਦੇ 'ਤੇ। ਤੇ ਸੋ ਇਸ ਕਰਕੇ ਮੈਂ ਇੱਥੇ ਜ਼ਿਆਦਾ ਸਮਾਨ ਨਹੀਂ ਰੱਖਿਆ। ਲਓ ਜੀ, ਆਪਣਾ ਜਿਹੜਾ ਹੈਗਾ ਵਾ ਸਾਰਾ ਇੱਥੋਂ ਸਾਫ਼ ਸਫਾਈਆ ਹੋ ਗਿਆ। ਤੇ ਉਹ ਮੇਰਾ ਟਰਾਈਪੋਡ ਟੁੱਟਾ ਪਿਆ, ਨਿਆਣੇ ਨਾ ਫੇਰ ਧੂਈ ਜਾਂਦੇ ਸੀ ਸਿਕੰਦਰ ਸੁਲਤਾਨ ਹੋਣੀ, ਮੈਂ ਚੱਕ ਕੇ ਤਾਂ ਰੱਖਤਾ, ਪਰ ਉਹ ਹਟਦੇ ਨਹੀਂ, ਤਾਂ ਵੀ ਉਹਦੇ ਉੱਪਰ ਵੀ ਚੜ੍ਹ ਜਾਂਦੇ, ਬਹੁਤ ਤੰਗ ਕਰਦੇ ਕਈ ਵਾਰੀ ਤਾਂ ਇੰਨਾ ਜ਼ਿਆਦਾ ਸੱਚੀ ਤੰਗ ਕਰਦੇ ਨਾ, ਮੈਂ ਕਈ ਵਿੱਚੋਂ ਨਾ ਵੀਡੀਓ ਕੱਟਣੀਆਂ ਪੈਂਦੀਆਂ ਮੈਨੂੰ, ਮਤਲਬ ਇੰਨਾ ਜ਼ਿਆਦਾ ਤੰਗ ਕਰਦੇ ਆ, ਕੋਈ ਨਾ ਕੋਈ ਚੀਜ਼ ਰੋੜ੍ਹ ਦਿੰਦੇ ਆ, ਕੋਈ ਨਾ ਕੋਈ ਕੰਮ ਖਰਾਬ ਕਰ ਦਿੰਦੇ ਆ। ਸੋ ਮੈਂ ਕੱਟ ਕੱਟ ਕੇ ਮੈਨੂੰ ਕਈ ਵਾਰੀ ਬਣਾਉਂਦੀ ਹਾਂ। ਜਦੋਂ ਮੈਂ ਵੀਡੀਓ ਸ਼ੂਟ ਕਰਦੀ ਇਹਨਾਂ ਜ਼ਰੂਰ ਵਿੱਚ ਆਉਣਾ ਹੀ ਆਉਣਾ, ਉਂਝ ਭਾਵੇਂ ਆਉਣ ਚਾਹੇ ਨਾ ਆਉਣ। ਤੇ ਲਓ ਜੀ, ਇੱਥੇ ਆਪਾਂ ਝਾੜੂ ਲਗਾਉਣਾ ਵੀ ਸ਼ੁਰੂ ਕਰਤਾ, ਉੱਧਰੋਂ ਆਪਣੀ ਸਾਰੀ ਸਾਫ਼ ਸਫਾਈ ਹੋ ਗਈ ਸੀ। ਤੇ ਨਾ ਇੱਥੇ ਤੁਹਾਨੂੰ ਪਤਾ ਸਾਹਮਣੇ ਨਾ ਪਹਿਲਾਂ ਇੱਟਾਂ ਪਈਆਂ ਹੋਈਆਂ ਸੀ, ਥੋੜ੍ਹਾ ਜਿਹਾ ਥਾਂ ਸੀ, ਕਈ ਵੀਰ ਭੈਣਾਂ ਨੇ ਦੇਖਿਆ ਹੋਣਾ ਪਿਛਲੀ ਵੀਡੀਓ ਦੇ ਵਿੱਚ। ਤੇ ਅੱਜ ਜਿਹੜੀਆਂ ਮੈਂ ਹੈਗੀਆਂ ਸੀ ਥੋੜ੍ਹੀਆਂ ਜਿਹੀਆਂ ਮਿਸਤਰੀਆਂ ਨੇ ਚੱਕ ਕੇ ਕੱਲ੍ਹ ਵਰਤ ਲਈਆਂ ਸੀ, ਤੇ ਥੋੜ੍ਹੀਆਂ ਜਿਹੀਆਂ ਹੈਗੀਆਂ ਸੀ ਖਿੱਲਰੀਆਂ ਖੁੱਲਰੀਆਂ, ਉਹ ਮੈਂ ਅੱਜ ਚੱਕ ਕੇ ਤੇ ਉਹ ਤਾਂ ਚੱਕਾ ਜਿਹਾ ਲਗਾ ਤਾ, ਜਿਹੜਾ ਕਿ ਥਾਂ ਨਾ ਖੁੱਲ੍ਹਾ ਹੋ ਗਿਆ ਆਪਣਾ। ਤੇ ਤਰਪਾਲ ਵੀ ਮੈਂ ਕਾਫੀ ਜ਼ਿਆਦਾ ਹੀ ਤਾਂਹ ਚੁੱਕਤੀ ਸੀ, ਅੰਦਰ ਜਿਹੜੀ ਹਵਾ ਆਵੇ, ਕਿਉਂਕਿ ਗਰਮੈਸ਼ ਇੰਨੀ ਜ਼ਿਆਦਾ ਹੋ ਜਾਂਦੀ ਨਾ ਅੰਦਰ, ਇੱਕ ਰੋਟੀ ਪਾਣੀ ਬਣਦਾ ਵਾ, ਸੇਕ ਬਹੁਤ ਹੋ ਜਾਂਦਾ ਵਾ।
ਉੱਪਰ ਵੈਸੇ ਪੱਖਾ ਵੀ ਚਲਾ ਲਈਦਾ, ਪਰ ਤਾਂ ਵੀ ਬਹੁਤ ਜ਼ਿਆਦਾ ਸੇਕ ਹੁੰਦਾ ਵਾ। ਤੇ ਅੱਜ ਮੈਂ ਚੰਗੀ ਤਰ੍ਹਾਂ ਆਪਣੇ ਘਰ ਦੀ ਸਾਫ਼ ਸਫਾਈ ਕਰਨ ਡਈ ਸੀ ਤੇ ਮੈਨੂੰ ਇਹ ਸੀ ਕਿ ਚਲੋ ਮਿਸਤਰੀ ਨਹੀਂ ਆਏ, ਚਲੋ ਆਪਣਾ ਘਰ ਹੀ ਚਮਕਾ ਲਈਏ, ਕਿਉਂਕਿ ਉਂਝ ਤਾਂ ਤੁਹਾਨੂੰ ਪਤਾ ਹੀ ਹੈ, ਫਿਰ ਮੇਰਾ ਤਾਂ ਸਾਰਾ ਦਿਨ ਰੋਟੀ ਪਾਣੀ, ਚਾਹ ਪਾਣੀ ਨਹੀਂ ਨਿਬੜਦਾ। ਤੇ ਇਵੇਂ ਹੁਣ ਇਹ ਆ ਕਿ ਚੱਲ ਅੱਜ ਵਿਹਲੀ ਹਾਂ, ਇੱਕੋ ਟਾਈਮ ਰੋਟੀ ਬਣਾਉਣੀ। ਅਸੀਂ ਨਾ ਵੈਸੇ ਇੱਕੋ ਟਾਈਮ ਹੀ ਰੋਟੀ ਖਾਂਦੇ ਹਾਂ, ਜ਼ਿਆਦਾ ਟਾਈਮ ਅਸੀਂ ਰੋਟੀ ਨਹੀਂ ਖਾਂਦੇ। ਤੇ ਇਸ ਕਰਕੇ ਫਿਰ ਮਤਲਬ ਰੋਟੀ ਪਾਣੀ ਅਸੀਂ ਸਵੇਰੇ ਪਰੌਂਠੀਆਂ ਲਾ ਕੇ ਖਾ ਲਈਆਂ ਸੀ ਤੇ ਹੁਣ ਬਸ ਸਾਰੀ ਦਿਹਾੜੀ ਆਪਣੀ ਸਾਫ਼ ਸਫਾਈ ਚੱਲੂਗੀ ਤੇ ਜਦੋਂ ਆਪਾਂ ਫ੍ਰੀ ਹੋ ਗਏ ਉਦੋਂ ਰੈਸਟ ਵੀ ਕਰਾਂਗੇ ਜ਼ਰੂਰ। ਤੇ ਇੱਥੇ ਮੈਂ ਸਾਰਾ ਆਪਣਾ ਕੂੜਾ ਹੀ ਜਿਹੜਾ ਇਕੱਠਾ ਕਰਕੇ ਰੱਖ ਲਿਆ ਤੇ ਬੱਚਿਆਂ ਦੀਆਂ ਸ਼ਰਾਰਤਾਂ ਚੱਲਣ ਡੀਆਂ ਸੀ। ਉੱਧਰ ਮੰਮੀ ਜਿਹੜੇ ਚਾਹ ਵਾਲੇ ਤੇ ਰੋਟੀਆਂ ਵਾਲੇ ਹੁਣ ਦੇ ਭਾਂਡੇ ਸੀ ਉਹ ਮਾਂਜਣ ਡਏ ਸੀ, ਨਾਲੇ ਆਪਣੇ ਕੱਪੜੇ ਪਾਉਣ ਡਏ ਸੀ ਮਸ਼ੀਨ ਦੇ ਵਿੱਚ। ਮੰਮੀ ਨੂੰ ਮੇਰੇ ਧੋਤੇ ਹੋਏ ਕੱਪੜੇ ਨਹੀਂ ਪਸੰਦ ਆਉਂਦੇ ਤੇ ਉਹ ਇਸ ਕਰਕੇ ਉਹ ਆਪਣੇ ਖੁਦ ਹੀ ਧੋਂਦੀ ਆ, ਕਿਉਂਕਿ ਉਹ ਮੈਨੂੰ ਕਹਿ ਦਿੰਦੀ ਤੂੰ ਚੰਗੀ ਤਰ੍ਹਾਂ ਹੰਘਾਲਦੀ ਨਹੀਂ ਆ, ਸੁਕਾਉਂਦੀ ਨਹੀਂ ਆ, ਪਤਾ ਨਹੀਂ ਕੀ ਕੁਝ ਕਹਿੰਦੇ ਰਹਿੰਦੇ। ਫਿਰ ਉਹਨਾਂ ਨੂੰ ਇਹ ਹੁੰਦਾ ਕਿ ਉਹ ਆਪਣੇ ਹੱਥ ਨਾਲ ਧੋ ਲੈਂਦੇ ਆ ਤੇ ਚੱਲ ਨਾਲੇ ਉਹਨਾਂ ਨੂੰ ਵੀ ਸਕੂਨ ਜਿਹਾ ਮਿਲ ਜਾਂਦਾ। ਜਿਵੇਂ ਕਹਿ ਨਹੀਂ ਦਿੰਦੇ ਕਿ ਬੰਦਾ ਆਪਣਾ ਕੰਮ ਕੀਤਾ ਆਪ ਹੀ ਖੁਸ਼ ਹੁੰਦਾ ਵਾ, ਸਾਰਿਆਂ ਨੂੰ ਆਪੋ ਆਪਣਾ ਕੰਮ ਵਧੀਆ ਲੱਗਦਾ ਵਾ। ਤੇ ਇਸ ਕਰਕੇ ਉਹਨੂੰ ਮੇਰੇ ਕੱਪੜੇ ਧੋਣੇ ਨਹੀਂ ਪਸੰਦ ਤੇ ਉਹ ਆਪ ਹੀ ਧੋਂਦੇ ਆ। ਤੇ ਮੈਂ ਤਾਂ ਵੈਸੇ ਉਂਝ ਕਈ ਵਾਰੀ ਹੱਥ ਨਾਲ ਧੋ ਲੈਂਦੀ ਹਾਂ, ਕਈ ਵਾਰੀ ਮਸ਼ੀਨ 'ਚ ਸਿੱਟ ਕੇ ਧੋ ਲੈਂਦੀ ਹਾਂ ਤੇ ਮੇਰੇ ਤਾਂ ਕਈ ਵਾਰੀ ਹੱਥ ਨਾਲ ਵੀ ਧੋਤੇ ਜਾਂਦੇ ਆ, ਕਿਉਂਕਿ ਥੋੜ੍ਹੇ ਜਿਹੇ ਹੁੰਦੇ ਆ। ਉੱਧਰ ਆਪਾਂ ਸਾਰੇ ਝਾੜੂ ਵਗੈਰਾ ਲਗਾਉਣ ਦਾ ਸੀ। 15-20 ਮਿੰਟ ਬੈਠ ਕੇ ਮੈਂ ਰੈਸਟ ਵੀ ਕੀਤੀ ਸੀ। ਮੈਂ ਨਾ ਉੱਥੇ 11 ਵਜੇ ਲੱਗੀ, 11:30 ਵਜੇ ਮੈਂ ਵਿਹਲੀ ਹੋ ਗਈ। ਫਿਰ ਮੈਂ ਅੱਧਾ ਘੰਟਾ ਫੋਨ ਲੈ ਲੈ ਕੇ ਨਾ ਬੈਠ ਗਈ, ਕਿਉਂਕਿ ਮੈਨੂੰ ਹੁੰਦਾ ਨਾ ਘਬਰਾਹਟ ਜਿਹੀ, ਕਈ ਵਾਰੀ ਸਰੀਰ ਥੱਕ ਜਾਂਦਾ ਵਾ ਤੇ ਗਰਮੀ ਬਹੁਤ ਹੈ, ਗਰਮੀ ਦੇ ਨਾਲ ਇਹ ਸਾਰਾ ਕੁਝ ਹੁੰਦਾ। ਤੇ ਇੱਕ ਜਿਹੜਾ ਮੋਟਰ ਦਾ ਪਾਈਪ ਸੀ ਉਹ ਮੰਮੀ ਉੱਧਰ ਪਾਣੀ ਯੂਜ਼ ਕਰਨ ਦੇ ਸੀ ਤੇ ਇੱਥੇ ਆਪਾਂ ਨੂੰ ਪਾਣੀ ਦੀ ਵਰਤੋਂ ਕਰਨੀ ਸੀ ਤੇ ਇਸ ਕਰਕੇ ਤੇ ਮੈਂ ਰਹਿਣ ਦਿੱਤਾ, ਥੋੜ੍ਹਾ ਕੁ ਟਾਈਮ ਬੈਠ ਕੇ ਰੈਸਟ ਕੀਤੀ। ਤੇ ਇੱਥੇ ਆਪਾਂ ਧੋਣ ਲੱਗੇ ਹਾਂ ਅੱਜ ਫਿਰ ਤੋਂ ਬਰਾਂਡਾ। ਤੁਹਾਨੂੰ ਪਤਾ ਹੀ ਅੱਜ ਪੂਰੇ ਘਰ ਦੀ ਡੀਪ ਕਲੀਨਿੰਗ ਚੱਲਣ ਡਈ ਆ। ਤੇ ਸੋ ਇੱਥੇ ਬੱਚਿਆਂ ਦੀਆਂ ਸ਼ਰਾਰਤਾਂ ਵੇਖੋ, ਜਿੱਥੇ ਮੈਂ ਜਾਂਦੀ ਉੱਥੇ ਬੱਚੇ ਨਾਲ ਹੀ ਨਾਲ ਹੁੰਦੇ ਆ। ਤੇ ਹੁਣ ਮੈਂ ਪਹਿਲਾਂ ਮੰਜੇ ਚੱਕ ਲਏ ਇੱਥੋਂ ਸਾਰੇ ਕਿ ਚੰਗੀ ਤਰ੍ਹਾਂ ਸਾਫ਼ ਸਫਾਈ ਕਰੋ, ਕਿਉਂਕਿ ਇੱਥੇ ਬੋਕਰ ਫੇਰਦੇ ਨਾ ਇੰਨਾ ਜ਼ਿਆਦਾ ਘੱਟਾ ਉੱਡਦਾ ਨਾ ਤੁਹਾਨੂੰ ਦੱਸ ਨਹੀਂ ਸਕਦੀ, ਸਾਰਾ ਕੱਪੜਿਆਂ 'ਤੇ ਚੜ੍ਹ ਜਾਂਦਾ। ਤੇ ਨਾ ਤਾਂ ਮਤਲਬ ਪਾਣੀ ਤਰੌਂਕ ਕੇ ਵੀ ਫੇਰੀਏ ਤਾਂ ਵੀ ਘੱਟਾ ਉੱਥੇ ਜੰਮ ਜਾਂਦਾ, ਫਿਰ ਪੈਰਾਂ ਨਾਲ ਉਖੜ ਜਿਹਾ ਆਉਂਦਾ ਵਾ। ਤੇ ਇੱਥੇ ਫਿਰ ਪਾਣੀ ਮਾਰ ਕੇ ਹੁੰਦਾ, ਸਾਰਾ ਮਿੱਟੀ ਘੱਟਾ ਸਾਰਾ ਬਾਹਰ ਨਿਕਲ ਜਾਂਦਾ ਵਾ। ਪਾਣੀ ਨਿਕਲਣ ਵਾਲਾ ਪਾਈਪ ਤਾਂ ਆਪਣਾ ਇੱਥੋਂ ਪਹਿਲਾਂ ਦਾ ਹੀ ਹੈਗਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਇਸ ਕਰਕੇ ਆਪਾਂ ਇੱਥੇ ਬਰਾਂਡਾ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਸੀ, ਚਮਕਾ ਲਿਆ ਸੀ ਅੱਜ ਆਪਣਾ ਬਰਾਂਡਾ ਵੀ, ਜਿਹੜੇ ਕਿ 4 ਦਿਨ ਆਪਣੇ ਸੌਖੇ ਨਿਕਲ ਜਾਣ ਤੇ ਝਾੜੂ ਲਗਾਉਣ ਦੀ ਲੋੜ ਹੀ ਨਾ ਪਵੇ।
ਕਿਉਂਕਿ ਫਿਰ ਇਹ ਹੁੰਦਾ ਕਿ ਡੇਲੀ ਡੇਲੀ ਰੋਟੀ ਪਾਣੀ, ਚਾਹ ਪਾਣੀ ਉੱਧਰ ਨਿਬੇੜ ਲਈਦਾ ਵਾ ਅਤੇ ਕਈ ਵਾਰੀ ਝਾੜੂ ਨਹੀਂ ਵੀ ਲੱਗਦਾ, ਤੁਹਾਨੂੰ ਸੱਚੀ ਗੱਲ ਦੱਸਾਂ, ਕਿਉਂਕਿ ਥੱਕ ਇੰਨੇ ਜਾਈਦਾ ਨਾ ਅਤੇ ਸਵੇਰੇ ਸਵੇਰੇ ਤਾਂ ਉਂਝ ਨਹੀਂ ਉੱਠਿਆ ਜਾਂਦਾ, ਮੇਰੇ ਤੋਂ ਤਾਂ ਨਹੀਂ ਉੱਠਿਆ ਜਾਂਦਾ ਇੰਨੇ ਤੜਕੇ। ਮੈਂ ਤਾਂ 7, 7:30, 8 ਵਜੇ ਉੱਠਦੀ ਹਾਂ ਅਤੇ ਚਾਹ ਪਾਣੀ ਪੀ ਕੇ ਅਤੇ ਫਿਰ ਆਪਣਾ ਹੌਲੀ ਹੌਲੀ ਕੰਮ ਧੰਦਿਆਂ 'ਤੇ ਲੱਗਦੀ। ਮੇਰੇ ਤੋਂ ਇੰਨੇ ਤੜਕੇ ਨਹੀਂ ਉੱਠਿਆ ਜਾਂਦਾ। ਮੈਂ ਐਵੇਂ ਕਾਹਤੋਂ ਝੂਠ ਮਾਰਾਂ ਕਿ ਮੈਂ 5 ਵਜੇ ਉੱਠ ਕੇ ਕੰਮ ਧੰਦਾ ਕਰਦੀ, ਮੇਰੇ ਤੋਂ ਤਾਂ ਨਹੀਂ ਉੱਠਿਆ ਜਾਂਦਾ। ਅਤੇ ਮੁੜ ਕੇ ਦੁਪਹਿਰੇ ਵੀ ਧੁੱਪ ਬਹੁਤ ਹੁੰਦੀ ਆ, ਗਰਮੀ ਬਹੁਤ ਹੁੰਦੀ ਆ ਅਤੇ ਸੇਕ ਦਾ ਤਾਂ ਕੁਝ ਪੁੱਛੋ ਨਾ, ਤਰਪਾਲ ਥਾਂ ਦੀ ਇੰਨਾ ਜ਼ਿਆਦਾ ਆਉਂਦਾ ਨਾ। 2 ਤੋਂ ਲੈ ਕੇ 6 ਵਜੇ ਤੱਕ, ਮਤਲਬ ਦੁਪਹਿਰ ਦੇ ਟਾਈਮ ਇੰਨਾ ਜ਼ਿਆਦਾ ਸੇਕ ਹੁੰਦਾ ਨਾ, ਉਸ ਟਾਈਮ ਤਾਂ ਬੈਠਾ ਵੀ ਨਹੀਂ ਜਾਂਦਾ ਪੱਖੇ ਥੱਲੇ, ਭਾਵੇਂ ਦੋ ਚੱਲਦੇ ਹੋਣ, ਭਾਵੇਂ ਜਿੱਦਾਂ ਮਰਜ਼ੀ। ਅਤੇ ਪਹਿਲਾਂ ਸਗੋਂ ਠੰਡਾ ਹੁੰਦਾ ਬਰਾਂਡਾ। ਅਤੇ ਹੁਣ ਲਓ ਜੀ, ਇੱਥੇ ਆਪਣਾ ਸਾਰਾ ਬਰਾਂਡਾ ਜਿਹੜਾ ਕਲੀਨ ਹੋ ਗਿਆ ਵਾ ਅਤੇ ਮੈਂ ਦੂਹਰੀ ਤੀਹਰੀ ਵਾਰ ਝਾੜੂ ਮਾਰ ਦਿੱਤਾ। ਅਤੇ ਇਹ ਮੰਜਾ ਉੱਥੇ ਤਾਂ ਡੱਠਾ ਰਹਿਣ ਤਾ, ਤਰਪਾਲ ਜਿਹੜੀ ਥਾਂ ਲਮਕਦੀ ਸੀ ਨਾ, ਉਹ ਇਕੱਠੀ ਕਰਕੇ ਆਪਾਂ ਮੰਜੇ 'ਤੇ ਟਿਕਾ ਤੀ। ਅਤੇ ਸੁਲਤਾਨ ਆਪਣੇ ਨਾਲ ਨਾਲ ਹੀ ਫਿਰਨ ਦਿਆ ਵਾ। ਇਹਨਾਂ ਨੂੰ ਤਾਂ ਬਸ ਮਸਤੀ ਚਾਹੀਦੀ ਹੁੰਦੀ ਹੈ, ਜਿੱਥੇ ਮੈਂ ਕੰਮ ਕਰਾਂ ਉੱਥੇ ਹੀ ਮਸਤੀ, ਜਿੱਥੇ ਮੈਂ ਕੰਮ ਕਰਾਂ ਉੱਥੇ ਹੀ ਮਸਤੀ। ਅਤੇ ਲਓ ਜੀ, ਆਪਣਾ ਜਿਹੜਾ ਪਾਣੀ ਆ ਸਾਰਾ ਨਿਕਲ ਚੁੱਕਾ ਵਾ ਅਤੇ ਬਰਾਂਡਾ ਆਪਣਾ ਗਿਆ ਚਮਕ, ਵਧੀਆ ਲੱਗਣ ਲੱਗ ਪਿਆ, ਕਿਉਂਕਿ ਉੱਧਰ ਆਪਾਂ ਕਿਚਨ ਦੀ ਕਲੀਨਿੰਗ ਵੀ ਕਰ ਲਈ ਆ, ਇੱਧਰ ਆਪਾਂ ਆਪਣੇ ਬਰਾਂਡੇ ਦੀ ਵੀ, ਜਿੱਥੇ ਆਪਾਂ ਬਹਿਣਾ ਖਲੋਣਾ, ਬੈਠ ਕੇ ਰੋਟੀ ਪਾਣੀ ਖਾਣਾ ਪੀਣਾ, ਉਹ ਤਾਂ ਜਗ੍ਹਾ ਸਾਫ਼ ਸੁਥਰੀ ਹੋਣੀ ਚਾਹੀਦੀ ਹੈ ਨਾ। ਇਸ ਤੋਂ ਵੱਧ ਤਾਂ ਨਹੀਂ ਹੋਰ ਕੁਝ, ਕਿਉਂਕਿ ਸਾਫ਼ ਸਫਾਈ ਸਭ ਤੋਂ ਜ਼ਰੂਰੀ। ਲਓ ਜੀ, ਇੱਥੇ ਟਾਈਮ ਹੋ ਗਿਆ ਸੀ 1, 1:15 ਵਜੇ ਦਾ ਟਾਈਮ ਸੀ ਅਤੇ ਬਰਾਂਡਾ ਆਪਣਾ ਸਾਰਾ ਜਿਹੜਾ ਵਾਸ਼ ਕਰਕੇ, ਸੁਕਾ ਕੇ, ਮੰਜੇ ਡਾਹ ਕੇ, ਬੱਚਿਆਂ ਨੂੰ ਨਵਾ ਕੇ, ਉਹਨਾਂ ਦੇ ਸਿਰ ਵਾਹ ਕੇ, ਉਹਨਾਂ ਨੂੰ ਦੁੱਧ ਦੇ ਕੇ ਮੈਂ ਸਵਾਂਦਾ ਸੀ। ਅਤੇ ਜਦੋਂ ਮੈਂ ਉਹਨਾਂ ਨੂੰ ਨਵਾਉਂਦੇ ਸੀ, ਉਦੋਂ ਹੀ ਮੈਂ ਜਾਂਦੇ ਜਾਂਦੇ ਆਪਣੇ ਜਿਹੜੇ ਕੱਪੜੇ ਸੀ ਮਸ਼ੀਨ ਦੇ ਵਿੱਚ ਪਾ ਗਈ ਸੀ, ਜਿਹੜੇ ਪਾਉਣ ਵਾਲੇ ਸੀ, ਅਤੇ ਫਿਰ ਵਿੱਚੋਂ ਕੱਢ ਕੇ ਅਤੇ ਉਹ ਮਤਲਬ ਉੱਠ ਕੇ ਉਹਨਾਂ ਦੇ ਸਿਰ ਵਾਹੁੰਦੇ ਵਾਹੁੰਦੇ ਕੱਢ ਕੇ, ਸੁਕਾ ਕੇ ਅਤੇ ਉਹ ਮੈਂ ਮੰਜੇ 'ਤੇ ਪਾ ਤੇ ਸੀ। ਉਸ ਤੋਂ ਬਾਅਦ ਅੱਜ ਮੈਂ ਸੋਚਿਆ ਕਿ ਵਿਹਲੇ ਤਾਂ ਹੈਗੇ ਹੀ ਆ, ਹੱਥ ਪੈਰ ਕਿਹੜਾ ਰੁਕਣੇ ਆ ਆਪਣੇ, ਸਾਰੀ ਦਿਹਾੜੀ ਫੋਨ ਹੀ ਦੇਖਣਾ ਵਾ, ਹੋਰ ਕਰਨਾ ਵੀ ਕੀ ਆ। ਅਤੇ ਜਿਹੜੇ ਬਿਸਤਰੇ ਸੀ, ਫਿਰ ਮੈਂ ਉਹ ਵੀ ਮਸ਼ੀਨ ਦੇ ਵਿੱਚ ਸਿੱਟ ਕੇ ਅਤੇ ਧੋ ਲਏ ਸੀ। ਇਹ ਦੋ ਮਤਲਬ ਪੱਗਾਂ ਸੀ ਅਤੇ ਦੋ ਦਰੀਆਂ ਅਤੇ ਦੋ ਚਾਦਰਾਂ ਸੀ। ਅਤੇ ਆਪਾਂ ਨੂੰ ਨਾ ਕਾਫੀ ਟਾਈਮ ਹੋ ਗਿਆ ਸੀ ਬਿਸਤਰੇ ਵਾਸ਼ ਕੀਤਿਆਂ ਨੂੰ, ਮੇਰੇ ਖਿਆਲ ਨਾਲ ਜਦੋਂ ਦੇ ਪੇਟੀ ਦੇ ਵਿੱਚੋਂ ਕੱਢੇ ਆ, ਇੱਕ ਵਾਰੀ ਵੀ ਵਾਸ਼ ਨਹੀਂ ਕੀਤੇ ਹੋਏ। ਉੱਧਰਲੇ ਕਮਰਿਆਂ ਦੇ ਵਿੱਚ, ਪੁਰਾਣੇ ਕਮਰੇ ਦੇ ਵਿੱਚ ਹੀ ਕੱਢੇ ਹੋਏ ਸੀ, ਤੁਹਾਨੂੰ ਪਤਾ ਹੀ ਹੈ। ਅਤੇ ਫਿਰ ਟਾਈਮ ਹੀ ਨਹੀਂ ਲੱਗਾ, ਵਿੱਚ ਕਾਫੀ ਜ਼ਿਆਦਾ ਬਿਜ਼ੀ ਚੱਲਦੇ ਪਏ ਸੀ, ਇਸ ਕਰਕੇ ਵਾਸ਼ ਨਹੀਂ ਹੋਏ। ਅਤੇ ਇੱਥੇ ਨਾ ਇੱਕਦਮ ਕਦੀ ਧੁੱਪ ਨਿਕਲ ਆਉਂਦੀ ਸੀ, ਕਦੀ ਬੱਦਲ ਚੜ੍ਹ ਜਾਂਦਾ ਸੀ, ਮੌਸਮ ਇੰਨਾ ਜ਼ਿਆਦਾ ਖਰਾਬ ਹੋਇਆ ਸੀ ਨਾ। ਅਤੇ ਮੈਨੂੰ ਇਹ ਸੀ ਕਿ ਕਿਤੇ ਮੀਂਹ ਨਾ ਪੈ ਜੇ, ਮੈਂ ਕੱਪੜੇ ਕੱਢ ਕੇ ਧੋ ਲਏ ਆ ਅਤੇ ਸੁੱਕਣੇ ਆ ਕਿ ਨਹੀਂ ਸੁੱਕਣੇ। ਅਤੇ ਮਸ਼ੀਨ ਦੇ ਥੱਲੇ ਨਾ ਇੰਨੀ ਜ਼ਿਆਦਾ ਰੇਤਾ ਵੜ ਜਾਂਦੀ ਹੈ ਨਾ, ਪਾਈਪ ਮਾਰ ਮਾਰ ਕੇ ਕੱਢਣੀ ਪੈਂਦੀ ਆ, ਹੱਥ ਮਾਰ ਮਾਰ ਕੇ, ਝਾੜੂ ਮਾਰ ਮਾਰ ਕੇ ਕਈ ਵਾਰੀ ਕੱਢਣੀ ਪੈਂਦੀ ਆ। ਮਤਲਬ ਜਦੋਂ ਆਪਾਂ ਇੱਧਰੋਂ ਜਾਂਦੇ ਹਾਂ ਨਾ, ਫਿਰ ਤੁਰ ਕੇ ਪੈਰਾਂ ਨਾਲ ਮਿੱਟੀ ਚੜ੍ਹ ਕੇ ਅਤੇ ਉਹ ਬਸ ਉੱਥੇ ਚੜ੍ਹ ਜਾਂਦੀ ਆ। ਅਤੇ ਮੰਮੀ ਗਏ ਹੋਏ ਸੀ ਕਿਸੇ ਦੇ ਘਰੇ, ਮਤਲਬ ਤੋਪਾ ਲਵਾਉਣ ਗਏ ਹੋਏ ਸੀ, ਉਹਨਾਂ ਦਾ ਕਮੀਜ਼ ਫੜਿਆ ਹੋਇਆ ਅਤੇ ਉਹ ਆਏ ਸੀ। ਅਤੇ ਕਾਫੀ ਜ਼ਿਆਦਾ ਨਾ ਮਿੱਟੀ ਮਸ਼ੀਨ ਦੇ ਥੱਲੇ ਵੜ ਜਾਂਦੀ ਆ, ਉਹ ਕੱਢਦੀ ਹੁੰਦੀ ਮੈਂ ਪੈਪ ਮਾਰ ਮਾਰ ਕੇ। ਕਈ ਵਾਰੀ ਮਸ਼ੀਨ ਵੀ ਇੱਧਰ ਉੱਧਰ ਹਟਾ ਕੇ ਕੱਢ ਲੈਂਦੀ ਹੁੰਦੀ, ਬਟ ਮਸ਼ੀਨ ਦੇ ਵਿੱਚ ਪਾਣੀ ਸੀ, ਦਰੀਆਂ ਧੁਫਣ ਦੀਆਂ ਸੀ ਹਲੇ, ਅਤੇ ਇਸ ਕਰਕੇ ਮਸ਼ੀਨ ਹਿਲਾਈ ਨਹੀਂ ਆ ਕਿਉਂਕਿ ਭਾਰੀ ਹੋ ਜਾਂਦੀ ਤੁਹਾਨੂੰ ਪਤਾ ਪਾਣੀ ਦੇ ਨਾਲ। ਅਤੇ ਬਾਥਰੂਮ ਮੈਂ ਪਹਿਲਾਂ ਹੀ ਵਾਸ਼ ਕਰ ਲਏ ਸੀ, ਮੈਂ ਝਾੜੂ ਮਾਰ ਕੇ ਅਤੇ ਬਰੱਸ਼ ਮਾਰ ਕੇ ਸਾਫ਼ ਕਰ ਲਏ ਸੀ। ਅਤੇ ਦੇਖੋ ਮੌਸਮ ਇੱਕਦਮ ਕਿਹੋ ਜਿਹਾ ਹੋ ਗਿਆ, ਠੰਡਾ ਠੰਡਾ ਹੋ ਗਿਆ ਸੀ, ਧੁੱਪ ਐ ਮਤਲਬ ਚਲੇ ਗਈ ਸੀ ਅਤੇ ਛਾਂ ਜਿਹੀ ਆ ਗਈ, ਬੱਦਲ ਜਿਹਾ ਚੜ੍ਹ ਆਇਆ ਸੀ। ਅਤੇ ਮੰਮੀ ਮੇਰੇ ਸਿਰਹਾਣੇ ਖਲੋ ਕੇ ਕਹਿੰਦੇ ਕੀ ਕਰਨ ਡਈ ਆ, ਅਤੇ ਉਹਨਾਂ ਨੂੰ ਨਹੀਂ ਸੀ ਪਤਾ ਕਿ ਮੈਂ ਵਿੱਚ ਦਰੀਆਂ ਸੁੱਟੀਆਂ ਹੋਈਆਂ ਮਸ਼ੀਨ ਦੇ, ਅਤੇ ਇਸ ਕਰਕੇ ਮੈਂ ਦੱਸਣ ਡਈ ਸੀ ਕਿ ਮੈਂ ਪਹਿਲਾਂ ਉਹ ਕੱਪੜੇ ਧੋਤੇ ਆ ਅਤੇ ਹੁਣ ਬਸ ਮੇਰੀਆਂ ਪੱਗਾਂ ਅਤੇ ਜਿਹੜੀਆਂ ਚਾਦਰਾਂ ਸੀ, ਸਿਰਹਾਣਿਆਂ ਦੇ ਗਿਲਾਫ ਸੀ, ਉਹ ਧੋ ਕੇ ਅਤੇ ਉਹ ਮੈਂ ਕੱਢ ਲਏ ਸੀ ਅਤੇ ਹੰਘਾਲ ਕੇ ਮਸ਼ੀਨ ਸੁਕਾਉਣ ਵਾਲੀ 'ਚ ਪਾ ਤੇ ਅਤੇ ਦਰੀਆਂ ਆਪਣੀਆਂ ਦਈਆਂ ਸੀ ਧੁਫਣ, ਅਤੇ ਜਦੋਂ ਉਹ ਧੁਫ ਗਈਆਂ ਫਿਰ ਉਹਨਾਂ ਨੂੰ ਵੀ ਕੱਢ ਕੇ ਆਪਾਂ ਹੰਘਾਲ ਲਾਂਗੇ। ਵੈਸੇ ਮੈਂ ਇਹਨਾਂ ਦੇ ਨਾਲ ਹੀ ਕੱਢ ਲੈਂਦੀ ਹਾਂ ਕਿਉਂਕਿ ਉਹਨਾਂ ਨੂੰ ਵੀ ਦੋ ਗੇੜੇ ਆ ਗਏ ਸੀ, ਆਪਾਂ 15-15 ਮਿੰਟਾਂ ਦਾ ਗੇੜਾ ਦਵਾ ਲੈਂਦੇ ਹੁੰਦੇ ਹਾਂ, 30 ਮਿੰਟਾਂ 'ਚ ਧੁਫ ਜਾਂਦੇ, ਫਿਰ ਅੱਧਾ ਘੰਟਾ ਤੁਹਾਨੂੰ ਪਤਾ ਕਿੰਨਾ ਹੁੰਦਾ ਵਾ। ਅਤੇ ਬਸ ਮਤਲਬ ਬਾਥਰੂਮ ਵਾਸ਼ ਕਰਦਿਆਂ ਨੂੰ ਮਤਲਬ ਦਰੀਆਂ ਧੁਫ ਗਈਆਂ ਸੀ, ਅਤੇ ਫਿਰ ਮੈਂ ਉਹ ਕੱਪੜੇ ਉਹ ਕਾਫੀ ਚਿਰ ਦੇ ਕੱਢ ਕੇ ਰੱਖੇ ਹੋਏ। ਅਤੇ ਇੱਥੇ ਮੰਮੀ ਮੈਨੂੰ ਕਮੀਜ਼ ਦਿਖਾਉਂਦੇ ਕਿ ਮੈਂ ਉਹਨਾਂ ਦੀ ਨਾ ਤਰਪਾਈ ਉਧੜੀ ਹੋਈ ਸੀ, ਅਤੇ ਕਹਿੰਦੇ ਮੈਂ ਮਸ਼ੀਨ ਤੋਂ ਸੀਨ ਹੀ ਮਰਾ ਲਈ, ਆਪਣੇ ਸਿਲਾਈ ਵਾਲੀ ਮਸ਼ੀਨ ਨਹੀਂ ਨਾ ਹੈਗੀ ਘਰੇ। ਕੋਈ ਨਹੀਂ, ਜਦੋਂ ਹੱਥ ਸੌਖਾ ਉਦੋਂ ਵੀ ਲੈ ਆਵਾਂਗੇ। ਅਤੇ ਉਹ ਨਹੀਂ ਹੈਗੀ, ਅਤੇ ਫਿਰ ਉਹਨਾਂ ਨੇ ਨਾ ਕਮੀਜ਼ ਨੂੰ ਸਿਲਾਈ ਮਾਰ ਲਿਆਂਦੀ ਤਰਪਾਈ ਕਰਨ ਦੀ ਥਾਂ, ਕਿਉਂਕਿ ਮੰਜਿਆਂ ਦੇ ਨਾ ਪਾਵੇ ਬਹੁਤ ਮਤਲਬ ਹੋਰ ਜਿਹੇ ਹਿਸਾਬ ਦੇ ਤਿੱਖੇ ਜਿਹੇ ਬੜੇ ਆ, ਅਤੇ ਕਮੀਜ਼ ਮਾੜਾ ਜਿਹਾ ਵੀ ਅੜ ਜਾਂਦਾ ਅਤੇ ਉੱਧੜ ਜਾਂਦਾ ਵਾ, ਅਤੇ ਉਹ ਵੀ ਮਤਲਬ ਠੋਕਣ ਜਿਹੇ ਵਾਲੇ ਹੋਏ ਆ, ਤਿੱਖੇ ਬਹੁਤ ਆ ਮੰਜਿਆਂ ਦੇ ਪਾਵੇ, ਅਤੇ ਮਤਲਬ ਛੇਤੀ ਕਮੀਜ਼ ਉੱਧੜ ਜਾਂਦਾ, ਮਾੜਾ ਜਿਹਾ ਵੀ ਮਤਲਬ ਅੜਦਾ ਨਾ ਉਸੇ ਵੇਲੇ ਹੀ ਉੱਧੜ ਜਾਂਦਾ ਵਾ। ਅਤੇ ਇੱਥੇ ਮੈਂ ਆਪਣਾ ਜਿਹੜਾ ਮਸ਼ੀਨ ਦੇ ਵਿੱਚੋਂ ਗੰਦਾ ਪਾਣੀ ਕੱਢ ਲਿਆ ਸੀ ਅਤੇ ਦਰੀਆਂ ਵੀ ਕੱਢ ਲਈਆਂ। ਮੋਟਰ ਆਪਣੀ ਚੱਲਣ ਡਈ ਆ, ਬਸ ਹੁਣ ਆਪਾਂ ਮੋਟਰ ਨਾਲ ਹੀ ਦਰੀਆਂ ਆਪਣੀਆਂ ਹੰਘਾਲ ਲੈਣੀਆਂ ਵਾ ਜਲਦੀ ਤੋਂ ਜਲਦੀ, ਮਤਲਬ ਮੋਟਰ ਨਾਲ ਇੰਨਾ ਕਿ ਜਲਦੀ ਜਲਦੀ ਹੰਘਾਲੀਆਂ ਜਾਂਦੀਆਂ ਵਾ। ਅਤੇ ਲਓ ਜੀ, ਆਪਾਂ ਅੱਜ ਆਪਣੇ ਘਰ ਦੀ ਪੂਰੀ ਡੀਪ ਕਲੀਨਿੰਗ ਕਰ ਹੀ ਦਿੱਤੀ। ਆਪਾਂ ਬਰਾਂਡਾ ਵੀ ਵਾਸ਼ ਕਰ ਲਿਆ, ਕਿਚਨ ਦੀ ਕਲੀਨਿੰਗ ਵੀ ਚੰਗੀ ਤਰ੍ਹਾਂ ਕੀਤੀ ਅੱਜ, ਡੱਬੇ ਡੁੱਬੇ ਸਾਰੇ ਚੰਗੀ ਤਰ੍ਹਾਂ ਸਾਫ਼ ਕੀਤੇ ਅਤੇ ਬਿਸਤਰੇ ਵੀ ਆਪਣੇ ਧੁਫ ਗਏ। ਅਤੇ ਹੁਣ ਆਪਣੇ ਰਹਿ ਗਏ ਆ ਮੰਜੇ, ਉਹ ਵੀ ਬਹੁਤ ਜ਼ਿਆਦਾ ਗੰਦੇ ਹੋਏ ਪਏ ਆ, ਅਤੇ ਉਹ ਹੁਣ ਆਪਣਾ ਜਦੋਂ ਆਪਣਾ ਪ੍ਰੋਪਰ ਘਰ ਬਣੂਗਾ ਫਿਰ ਉਦੋਂ ਹੀ ਧੋਵਾਂਗੇ, ਕਿਉਂਕਿ ਫਿਰ ਤੁਹਾਨੂੰ ਪਤਾ ਡੇਲੀ ਡੇਲੀ ਇਹ ਕੰਮ ਤਾਂ ਹੁੰਦੇ ਨਹੀਂ ਆ। ਵੈਸੇ ਤਾਂ ਕਵਰ ਚੜ੍ਹਾਏ ਹੋਏ ਮੰਜਿਆਂ 'ਤੇ, ਅਤੇ ਅੱਜ ਮੈਂ ਝਾੜਨ ਡਈ, ਬਹੁਤ ਘੱਟਾ ਉੱਡਣ ਡਿਆ ਸੀ, ਮੰਜਿਆਂ ਦੇ ਵਿੱਚੋਂ ਨਿਕਲਣ ਡਿਆ ਸੀ, ਇੰਨਾ ਜ਼ਿਆਦਾ ਸੀ ਨਾ, ਅਤੇ ਦੇਖ ਕੇ ਤਾਂ ਮੇਰਾ ਜੀਅ ਕਾਹਲਾ ਹੀ ਆ ਗਿਆ ਇੱਕ ਵਾਰੀ ਤਾਂ। ਫਿਰ ਮੈਂ ਸੋਚਿਆ ਕਿ ਚਲੋ ਕੋਈ ਨਾ, ਹੁਣ ਦੇਖਾਂਗੇ ਜਦੋਂ ਮਤਲਬ ਪ੍ਰੋਪਰ ਘਰ ਬਣੂਗਾ, ਕਿਉਂਕਿ ਫਿਰ ਹਾਂ, ਰੋਜ਼-ਰੋਜ਼ ਕੰਮ ਕਰਨੇ ਬਹੁਤ ਔਖੇ ਹੁੰਦੇ। ਅੱਗੇ ਤੁਹਾਨੂੰ ਪਤਾ, ਮੈਂ ਪਿਛਲੀਆਂ ਵੀਡੀਓਜ਼ ਦੇਖਿਓ, ਜਦੋਂ ਮੰਜਿਆਂ ਦੇ ਕਵਰ ਨਹੀਂ ਸੀ ਚੜ੍ਹਾਏ, ਉਦੋਂ ਮਹੀਨੇ ਬਾਅਦ, ਹਫ਼ਤੇ ਬਾਅਦ ਮੈਨੂੰ ਮੰਜੇ ਧੋਣੇ ਪੈਂਦੇ ਸੀ। ਇੱਕ ਬੱਚੇ ਛੋਟੇ ਸੀ ਉਦੋਂ। ਹੁਣ ਮੈਂ ਜਦੋਂ ਦੇ ਕਵਰ ਚੜ੍ਹਾਏ ਆ, ਵਾਹਵਾ ਮਤਲਬ ਸੌਖੀ ਆ ਜਾਨ ਕਿ ਡੇਲੀ ਡੇਲੀ ਧੋਣੇ ਨਹੀਂ ਪੈਂਦੇ। ਇਹ ਆ ਕਿ ਕਾਲੇ ਕਵਰ ਚੜ੍ਹਾਏ ਹੋਏ ਆ, ਤੁਸੀਂ ਦੇਖੇ ਹੀ ਹੋਣੇ ਆ ਵੀਡੀਓ ਦੇ ਵਿੱਚ ਮੰਜਿਆਂ ਦੇ ਕਵਰ। ਇੱਥੇ ਮੈਂ ਚੰਗੀ ਤਰ੍ਹਾਂ ਆਪਣੀਆਂ ਦਰੀਆਂ ਹੰਘਾਲਣ ਡਈ ਸੀ, ਬਹੁਤ ਜ਼ਿਆਦਾ ਨਿੱਖਰ ਆਈਆਂ ਸੀ ਤੇ ਮੌਸਮ ਵੀ ਬਹੁਤ ਜ਼ਿਆਦਾ ਠੰਡਾ ਹੋ ਗਿਆ ਸੀ। ਤੇ ਦਰੀਆਂ ਹੰਘਾਲ ਹੰਘਾਲ ਕੇ ਮੈਂ ਸੁਕਾ ਕੇ ਤੇ ਮੰਜਿਆਂ ਦੇ ਉੱਪਰ ਹੀ ਮਤਲਬ ਪਾਉਣੀਆਂ ਸੀ ਸੁੱਕਣੇ, ਕਿਉਂਕਿ ਤਾਰਾਂ ਤਾਂ ਆਪਣੇ ਬੱਝੀਆਂ ਹੋਈਆਂ ਨਹੀਂ ਆ। ਤੇ ਮੌਸਮ ਮਤਲਬ ਬੱਦਲਾਈ ਜਿਹੀ ਹੋਈ ਸੀ, ਮੈਨੂੰ ਇਹ ਡਰ ਸੀ ਕਿ ਮੀਂਹ ਨਾ ਪੈ ਜੇ, ਬਟ ਬਚਾ ਹੀ ਰਿਹਾ। ਬਾਅਦ ਵਿੱਚ ਧੁੱਪ ਨਿਕਲ ਆਈ ਸੀ, ਪਹਿਲਾਂ ਹੀ ਜ਼ਿਆਦਾ ਮੌਸਮ ਜਿਹਾ ਨਾ ਖਰਾਬ ਜਿਹਾ ਹੋ ਗਿਆ ਸੀ ਇੱਕਦਮ। ਲਓ ਜੀ, ਆਪਾਂ ਲੈਂਦੇ ਹਾਂ ਆਪਣੇ ਪਿਆਰੇ ਪਿਆਰੇ ਸਬਸਕ੍ਰਾਈਬਰਾਂ ਦੇ ਨੇਮ, ਜਿਨ੍ਹਾਂ ਨੇ ਅੱਜ ਮੈਨੂੰ ਫਸਟ ਵਾਰੀ ਕਮੈਂਟ ਕੀਤਾ। ਵੈਸੇ ਡੇਲੀ ਲੱਗਦਾ ਮੇਰੀ ਵੀਡੀਓ ਦੇਖਦੇ ਨੇ, ਜਿੱਦਾਂ ਦਾ ਉਹਨਾਂ ਨੇ ਕਮੈਂਟ ਕੀਤਾ ਸੀ, ਕਹਿੰਦੇ ਕਿ ਦੀਦੀ ਤੁਸੀਂ ਡੇਲੀ ਵੀਡੀਓ ਪਾਇਆ ਕਰੋ, ਤੁਹਾਡੀਆਂ ਵੀਡੀਓ ਬਹੁਤ ਸੋਹਣੀਆਂ ਹੁੰਦੀਆਂ ਵਾ। Thank you so much ਦੀਦੀ। ਉਹ ਹੈਗੇ ਨੇ ਵੀਰਪਾਲ ਕੌਰ ਤੁਰਕੋਟ ਤੋਂ। ਡੇਲੀ ਮੇਰੀ ਵੀਡੀਓ ਦੇਖਦੇ ਨੇ, ਬਟ ਕਮੈਂਟ ਉਹਨਾਂ ਨੇ ਅੱਜ ਪਹਿਲੀ ਵਾਰ ਕੀਤਾ। ਬਹੁਤ ਖੁਸ਼ੀ ਹੋਈ ਤੇ ਬਹੁਤ ਵਧੀਆ ਲੱਗਾ। ਤੇ ਹੁਣ ਦੀਦੀ ਤੁਸੀਂ ਡੇਲੀ ਕਮੈਂਟ ਕਰਿਆ ਕਰਨਾ ਮੇਰੀ ਵੀਡੀਓ ਤੇ, ਮੈਨੂੰ ਤੁਹਾਡੇ ਕਮੈਂਟ ਦੀ ਵੇਟ ਰਿਹਾ ਕਰੂਗੀ ਤੇ ਮੈਂ ਤੁਹਾਡੇ ਕਮੈਂਟ ਦਾ ਰਿਪਲਾਈ ਵੀ ਕਰਿਆ ਕਰੂੰਗੀ। ਤੇ ਸੋ ਇੱਦਾਂ ਹੀ ਤੁਸੀਂ ਸਾਰੇ ਜਣੇ ਬਹੁਤ ਜ਼ਿਆਦਾ ਵਧੀਆ ਪਿਆਰ ਦੇ ਰਹੇ ਹੋ, ਬਹੁਤ ਸੋਹਣੇ ਸੋਹਣੇ ਕਮੈਂਟ ਕਰ ਰਹੇ ਹੋ ਤੇ ਬਹੁਤ ਮਤਲਬ ਵਧੀਆ ਲੱਗਦਾ ਮੇਰੇ ਦਿਲ ਨੂੰ ਕਿ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਜੋ, ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਜੋ ਨਾ, ਤੇ ਬਹੁਤ ਵਧੀਆ ਲੱਗਦਾ। ਤੁਹਾਡੇ ਕਮੈਂਟ ਪੜ੍ਹ ਕੇ ਨਾ ਦਿਲ ਨੂੰ ਖੁਸ਼ੀ ਮਿਲਦੀ ਆ, ਹਿੰਮਤ ਜਿਹੀ ਮਿਲਦੀ ਆ ਕਿ ਆਪਾਂ ਡੇਲੀ ਵੀਡੀਓ ਬਣਾਇਆ ਕਰੀਏ, ਤੁਹਾਡੇ ਨਾਲ ਸ਼ੇਅਰ ਕਰਿਆ ਕਰੀਏ। ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਜੋ, ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਵਾ। ਸੋ ਸਾਰੇ ਜਾਣੇ ਇੱਦਾਂ ਹੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਮੈਂ ਤੁਹਾਡਾ ਡੇਲੀ ਵੀਡੀਓ ਦੇ ਵਿੱਚ ਨਾਮ ਬੋਲਿਆ ਕਰੂੰਗੀ। ਤੇ ਵੈਸੇ ਦੀਦੀ ਨੇ ਮੈਨੂੰ ਸਪੈਸ਼ਲ ਕਿਹਾ ਸੀ ਕਿ ਮੇਰਾ ਵੀਡੀਓ ਦੇ ਵਿੱਚ ਨੇਮ ਬੋਲਿਓ, ਤੇ ਸੋ ਮੈਨੂੰ ਵਧੀਆ ਲੱਗਾ। ਵੈਸੇ ਉਂਝ ਮੈਂ ਉਹਨਾਂ ਨੂੰ ਕੋਈ ਰਿਪਲਾਈ ਨਹੀਂ ਦਿੱਤਾ, ਬਟ ਮੈਂ ਉਹਨਾਂ ਦਾ ਕਮੈਂਟ ਦੇਖ ਲਿਆ ਸੀ। ਕਮੈਂਟ ਮੈਂ ਹਰ ਕਿਸੇ ਦੇ ਦੇਖਦੀ ਹਾਂ, ਭਾਵੇਂ ਮੈਂ ਰਿਪਲਾਈ ਲੇਟ ਦੇਵਾਂ, ਕਿਉਂਕਿ ਤੁਹਾਨੂੰ ਪਤਾ ਫਿਰ ਟਾਈਮ ਮੇਰੇ ਕੋਲ ਓਨਾ ਕੁ ਹੁੰਦਾ। ਕਮੈਂਟ ਮੈਂ ਸਾਰਿਆਂ ਦੇ ਪੜ੍ਹ ਲੈਂਦੀ ਹਾਂ, ਬਟ ਰਿਪਲਾਈ ਕਰਨ ਦਾ ਟਾਈਮ ਨਹੀਂ ਮਿਲਦਾ। ਜਦੋਂ ਫਿਰ ਮੈਂ ਫ੍ਰੀ ਬੈਠਦੀ ਹਾਂ, ਉਦੋਂ ਮੈਂ ਸਾਰਿਆਂ ਦੇ ਰਿਪਲਾਈ ਕਰ ਦਿੰਦੀ ਹਾਂ। ਸੋ ਸਾਰੇ ਜਣੇ ਇੱਦਾਂ ਹੀ ਪਿਆਰ ਦਿੰਦੇ ਰਹੋ, ਆਪਣੀ ਸਪੋਰਟ ਕਰਦੇ ਰਹੋ ਤੇ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਿਹੜੇ ਚੈਨਲ ਤੇ ਨਿਊ ਆਉਂਦੇ ਹੁੰਦੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਤੇ ਲਓ ਜੀ, ਆਪਣੀਆਂ ਇੱਥੇ ਪੱਗਾਂ ਤੇ ਚਾਦਰਾਂ ਤੇ ਦਰੀਆਂ ਆਪਣੀਆਂ ਧੁੱਫ ਗਈਆਂ ਸੀ ਤੇ ਹਵਾ ਵੀ ਵਗਣ ਡਈ ਸੀ ਤੇ ਬੱਦਲਵਾਈ ਫੇਰ ਹੋ ਗਈ। ਤੇ ਆਪਣਾ ਜਿਹੜਾ ਘਰ ਦਾ ਕੰਮ ਆ, ਤੁਸੀਂ ਦੇਖ ਹੀ ਰਹੇ ਹੋ ਕਿੱਥੋਂ ਕੁ ਤੱਕ ਪਹੁੰਚ ਗਿਆ। ਬਸ ਜਲਦੀ ਦਿਨਾਂ ਦੇ ਵਿੱਚ ਹੀ ਲੈਂਟਰ ਪੈ ਜਾਣਾ ਵਾ।
ਤੇ ਕੱਪੜੇ ਧੋ ਕੇ ਫਿਰ ਮੈਂ ਰੈਸਟ ਕੀਤੀ। ਓਨੇ ਚਿਰ ਨੂੰ ਇੱਟਾਂ ਵਾਲੇ ਭਾਊ ਆ ਗਏ ਸੀ ਇੱਟਾਂ ਖਾਲੀ ਕਰਨ। ਫਿਰ ਨਿੰਬੂ ਪਾਣੀ ਬਣਾਇਆ ਤੇ ਨਹਾ ਧੋ ਕੇ ਤੇ ਆਪਾਂ ਸ਼ਾਮ ਨੂੰ ਹੋ ਗਏ ਸੀ ਫ੍ਰੀ। ਤੇ ਸ਼ਾਮ ਨੂੰ ਨਾ ਕੁਝ ਕਰਾਰਾ ਜਿਹਾ ਖਾਣ ਨੂੰ ਦਿਲ ਕਰਨ ਦਿਆ ਸੀ ਤੇ ਕੁਝ ਵੀ ਚੀਰਨ ਨੂੰ ਵੀ ਨਹੀਂ ਸੀ ਦਿਲ ਕਰਦਾ, ਗੰਢੇ ਵਗੈਰਾ। ਫਿਰ ਮੈਂ ਸਿੰਪਲ ਜਿਹੀ ਮੈਗੀ ਬਣਾ ਲਈ 2 ਮਿੰਟਾਂ ਵਾਲੀ, ਕਿਉਂਕਿ ਕੁਝ ਕਰਾਰਾ ਤਾਂ ਖਾਣਾ ਸੀ ਤੇ ਜੇ ਮੈਂ ਗੰਢੇ ਚੀਰਦੀ ਤਾਂ ਬਹੁਤ ਟਾਈਮ ਲੱਗ ਜਾਣਾ ਸੀ, ਤੜਕੇ ਵਾਲੀ ਬਣਾਉਣੀ ਫਿਰ ਤਾਂ ਬਹੁਤ ਟਾਈਮ ਲੱਗ ਜਾਣਾ। ਤੇ ਇਸ ਕਰਕੇ ਨਾ ਮੈਂ ਜਲਦੀ ਜਲਦੀ 'ਚ ਐ ਸਿੰਪਲ ਜਿਹੀ ਮੈਗੀ ਬਣਾ ਕੇ ਤਿਆਰ ਕਰ ਲਈ। ਦੋ ਪੈਕਟ ਸੀ, ਦੋਵਾਂ ਪੈਕਟਾਂ ਦੇ ਵਿੱਚ ਪਾਣੀ ਪਾ ਕੇ ਤੇ ਮਸਾਲਾ ਪਾ ਕੇ ਆਪਾਂ ਬਸ ਰਿੰਨ੍ਹ ਹੀ ਲਈ ਤੇ 2 ਮਿੰਟਾਂ 'ਚ ਹੀ ਰੈਡੀ ਹੋ ਗਈ ਸੀ। ਤੇ ਉੱਧਰ ਬੱਚੇ ਤੇ ਸਰਦਾਰ ਜੀ ਲੱਗੇ ਹੋਏ ਸੀ ਆਪਣੀ ਵਿਹੜੇ ਦੀ ਸਾਫ਼ ਸਫਾਈ ਕਰਨ ਤੇ ਆਪਾਂ ਇੱਕੇ ਥਾਲੀ ਦੇ ਵਿੱਚ ਪਾ ਕੇ ਲੈ ਗਏ ਤੇ ਬਚਿਆ ਇੱਕ ਚਮਚਾ ਵੀ ਨਹੀਂ, ਕਿਉਂਕਿ ਟੇਸਟੀ ਇੰਨੀ ਬਣੀ ਸੀ, ਭਾਵੇਂ ਸਿੰਪਲ ਬਣੀ ਸੀ ਨਾ, ਬਟ ਟੇਸਟੀ ਬਹੁਤ ਬਣੀ ਸੀ ਤੇ ਖਾ ਕੇ ਸੱਚੀ ਨਜ਼ਾਰਾ ਆ ਗਿਆ। ਕਿਉਂਕਿ ਪਤਾ ਨਹੀਂ ਸ਼ਾਮ ਨੂੰ ਨਾ ਇਸ ਵੇਲੇ ਕੋਈ ਖਾਣ ਵਾਲੇ ਕੀੜੇ ਜਿਹੇ ਉੱਠਦੇ ਆ ਢਿੱਡ ਦੇ ਵਿੱਚ, ਕੁਝ ਨਾ ਕੁਝ ਖਾਣ ਨੂੰ ਦਿਲ ਕਰਦਾ ਹੀ ਰਹਿੰਦਾ, ਉਹ ਵੀ ਕਰਾਰਾ ਕਰਾਰਾ। ਤੇ ਦੁਪਹਿਰੇ ਭਾਵੇਂ ਨਾ ਹੀ ਕਰੇ, ਬਟ ਸ਼ਾਮ ਜਿਹੀ ਨੂੰ ਪਤਾ ਨਹੀਂ ਕੀ ਹੁੰਦਾ ਵਾ, ਜੀ ਕਰਦਾ ਹੁੰਦਾ ਕੁਝ ਖਾ ਲਈਏ, ਪੀ ਲਈਏ, ਕੁਝ ਬਣਾ ਲਈਏ। ਵੈਸੇ ਨਾ ਘਰ ਬਣਾਉਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ, ਇਹ ਹੁੰਦਾ ਕਿ ਬਾਹਰੋਂ ਦੁਕਾਨ ਤੋਂ ਮੰਗਵਾ ਕੇ ਕੁਝ ਖਾ ਲਈਏ। ਤੇ ਇੱਥੇ ਬੱਚੇ ਮੈਗੀ ਦੇ ਦੁਆਲੇ ਹੋ ਗਏ ਸੀ, ਅਸੀਂ ਮੈਗੀ ਦੀ ਥਾਲੀ ਕਰਤੀ ਵਿਹਲੀ ਤੇ ਭਾਂਡੇ ਲੈ ਆਪਣੇ ਇਕੱਠੇ ਕਰ ਤੇ ਚਾਹ ਵਾਲੇ, ਨਿੰਬੂ ਪਾਣੀ ਵਾਲੇ ਤੇ ਮੈਗੀ ਵਾਲੇ ਮੈਂ ਸਾਰੇ ਭਾਂਡੇ ਇਕੱਠੇ ਕਰ ਲਏ ਸੀ। ਤੇ ਸਰਦਾਰ ਜੀ ਫੇਰ ਲੱਗ ਗਏ ਸੀ ਆਪਣੇ ਕੰਮ ਧੰਦੇ ਤੇ। ਉਹ ਵੀ ਨਾ ਰੇਤਾ ਦੇ ਥੱਲੋਂ ਇੱਟਾਂ ਜਿਹੀਆਂ ਕੱਢਣ ਡਏ ਸੀ, ਇੱਟਾਂ ਰੋੜੇ ਥੱਲੇ ਆਏ ਸੀ, ਉਹ ਕੱਢਣ ਡਏ ਸੀ। ਇੱਥੋਂ ਸੋ ਕਹਿੰਦੇ ਕਿ ਥਾਂ ਜਿਹਾ ਸਾਫ਼ ਹੋ ਜਾਊਗਾ, ਟਰੈਕਟਰ ਲੱਗ ਜਾਂਦਾ, ਫਿਰ ਟਰੈਕਟਰ ਉਰੇ ਡੱਕਣਾ ਪੈਂਦਾ ਵਾ। ਤੇ ਇੱਥੋਂ ਰੇਤਾ ਉਰੇ ਤੱਕ ਖਿੱਲਰੀ ਹੋਈ ਰੋੜੇ ਰਾੜੇ, ਤੇ ਫਿਰ ਉਹ ਰੋੜੇ ਕੱਢ ਕੇ ਤੇ ਸਾਈਡ 'ਤੇ ਸੁੱਟਣ ਦੇ। ਕਾਫੀ ਵਧੀਆ ਥਾਂ ਵਿਹਲਾ ਹੋ ਗਿਆ ਸੀ। ਤੇ ਕਾਲੀ ਰੇਤਾ ਨਾ ਕੱਲ੍ਹ ਸਟਾਈ, ਉਹ ਨਾ ਮਤਲਬ ਉਰੇ ਜ਼ਿਆਦਾ ਸੁੱਟ ਗਏ, ਫਿਰ ਉਹ ਪਰੇ ਨੂੰ ਚੜ੍ਹਾ ਕੇ ਕਰਨ ਡਏ ਸੀ, ਸੈੱਟ ਕਰਕੇ ਰੱਖਣ ਡਏ ਸੀ। ਤੇ ਮੈਂ ਵੀ ਆਪਣੇ ਬਰਤਨ ਵਾਸ਼ ਕਰਨ ਡਈ ਸੀ ਤੇ ਮੰਮੀ ਹੋਣੀ ਗਏ ਸੀ ਅੱਜ ਸੌਦਾ ਲੈਣ ਤੇ ਬੱਚੇ ਆਪਣੀ ਲੱਗੇ ਹੋਏ ਸੀ ਮਸਤੀ ਦੇ ਵਿੱਚ। ਤੇ ਬਸ ਸਰਦਾਰ ਜੀ ਵੀ ਆਪਣਾ ਕੰਮ ਧੰਦਾ ਨਿਬੇੜਨ ਡਏ ਸੀ। ਤੇ ਮੈਂ ਵੈਸੇ ਨਾ ਮੈਂ ਇਹਨਾਂ ਨੂੰ ਅੱਜ ਬਹੁਤ ਕਹਿੰਦੀ ਰਹੀ ਕਿ ਮੈਨੂੰ ਦੁਪਹਿਰੇ ਕੁਝ ਖਾਣ ਨੂੰ ਲਿਆ ਦਿਓ ਬਾਹਰੋਂ, ਕੁਝ ਖਾਣ ਨੂੰ ਲਿਆ ਦਿਓ, ਬਟ ਇਹ ਮੰਨੇ ਨਹੀਂ, ਕਹਿੰਦੇ ਸ਼ਾਮ ਨੂੰ ਜ਼ਰੂਰ ਲੈ ਕੇ ਆਵਾਂਗੇ। ਤੇ ਵੈਸੇ ਸ਼ਾਮ ਨੂੰ ਇਹਨਾਂ ਨੇ ਮੇਰੇ ਵਾਸਤੇ ਪੀਜ਼ਾ ਲਿਆ ਹੀ ਦਿੱਤਾ ਸੀ। ਮੈਂ ਇਹਨਾਂ ਨੂੰ ਬੜੇ ਦਿਨਾਂ ਦੀ ਜਿੱਦ ਕਰਦੀ ਪਈ ਸੀ ਕਿ ਮੈਨੂੰ ਪੀਜ਼ਾ ਖਾਣ ਨੂੰ ਲਿਆ ਦਿਓ, ਕਿਉਂਕਿ ਇਹ ਘੱਟ ਹੀ ਲਿਆਉਂਦੇ, ਫਿਰ ਕਹਿੰਦੇ ਕਿ ਬਾਹਰ ਦੀਆਂ ਚੀਜ਼ਾਂ ਖਾ ਕੇ ਤੁਸੀਂ ਬਿਮਾਰ ਹੁੰਦੇ ਜੋ, ਇਹਦੋਂ ਚੰਗਾ ਤੁਸੀਂ ਨਾ ਘਰੇ ਬਣਾ ਲਿਆ ਕਰੋ। ਬਟ ਘਰੇ ਤੁਹਾਨੂੰ ਪਤਾ ਫਿਰ ਟਾਈਮ ਨਹੀਂ ਲੱਗਦਾ, ਬਣਾਉਣੀ ਕੀ ਹੁੰਦੀ ਚੀਜ਼, ਬਸ ਸਾਰਾ ਦਿਨ ਇੰਝ ਹੀ ਕੰਮ ਧੰਦਿਆਂ ਦੇ ਵਿੱਚ ਨਿਕਲ ਜਾਂਦਾ। ਅੱਜ ਵੀ ਦੇਖ ਲਓ, ਇੱਕ ਮਿੰਟ ਨਹੀਂ ਆਪਾਂ ਵਿਹਲੇ ਬੈਠੇ। ਮਿਸਤਰੀ ਤਾਂ ਆਏ ਨਹੀਂ, ਬਟ ਤੁਹਾਨੂੰ ਪਤਾ ਫਿਰ ਘਰ ਦੇ ਨਿੱਕੇ ਮੋਟੇ ਪੈਂਡਿੰਗ ਕੰਮ ਕਿੰਨੇ ਪਏ ਹੁੰਦੇ ਆ। ਅੱਜ ਜਿਹੜੇ ਪੈਂਡਿੰਗ ਕੰਮ ਸੀ ਨਾ, ਜਿਵੇਂ ਸਾਫ਼ ਸਫਾਈਆਂ ਵਾਲੇ, ਵੈਸੇ ਡੇਲੀ ਨਹੀਂ ਮੈਂ ਕਰਦੀ, ਮੈਂ ਤੁਹਾਨੂੰ ਸੱਚ ਦੱਸਾਂ, ਕਿਉਂਕਿ ਕਈ ਵਾਰੀ ਤਾਂ ਉੱਕਾ ਟਾਈਮ ਵੀ ਨਹੀਂ ਹੁੰਦਾ।
ਕਈ ਵਾਰੀ ਰਹਿ ਹੀ ਜਾਂਦੀਆਂ ਵਾ। ਤੇ ਬਸ ਕਦੇ ਕਦਾਈ ਜਦੋਂ ਫ੍ਰੀ ਟਾਈਮ ਹੋਵੇ, ਉਦੋਂ ਆਪਾਂ ਐਨ ਡੀਪ ਕਲੀਨਿੰਗ ਚੰਗੀ ਤਰ੍ਹਾਂ ਕਰ ਲੈਂਦੇ ਹਾਂ। ਤੇ ਇੱਥੇ ਮੇਰੇ ਬਰਤਨ ਹੋ ਗਏ ਸੀ ਸਾਰੇ ਵਾਸ਼ ਤੇ ਬੱਚਿਆਂ ਦੀ ਚੱਲਣ ਡਈ ਸੀ ਮਸਤੀ, ਉਹ ਵੀ ਬਹੁਤ ਮਸਤੀ ਕਰਦੇ ਪਏ ਸੀ। ਰੇਤਾ ਨਾਲ ਲਿੱਬੜ ਚੁੱਕੇ ਸੀ, ਚੰਗੀ ਤਰ੍ਹਾਂ ਗੁੱਤਲ ਗਏ ਸੀ ਤੇ ਆਪਣੇ ਮਤਲਬ ਟਰਾਲੀਆਂ ਦੇ ਵਿੱਚ ਪਾਈ ਜਾਂਦੇ ਸੀ, ਟਰੈਕਟਰ ਦੇ ਉੱਪਰ ਪਾਈ ਜਾਂਦੇ ਸੀ ਰੇਤਾ। ਬਹੁਤ ਮਸਤੀ ਕੀਤੀ ਇਹ ਆਪਣੇ ਪਾਪਾ ਦੇ ਨਾਲ ਹੋਣ ਤਾਂ ਫਿਰ ਤਾਂ ਬਹੁਤ ਮਸਤੀ ਕਰਦੇ ਆ। ਵੈਸੇ ਮੈਂ ਇਹਨਾਂ ਨੂੰ ਬਹੁਤ ਡੱਕਦੀ ਹੁੰਦੀ ਹਾਂ ਮਿੱਟੀ ਰੇਤਾ 'ਚੋਂ ਕਿ ਨਾ ਲਿਬੜੋ, ਨਾ ਲਿਬੜੋ। ਹਲੇ ਇਹਨਾਂ ਨੂੰ ਦੁਪਹਿਰੇ ਨਵਾ ਧਵਾ ਕੇ ਸਵਾਇਆ ਸੀ। ਇਹ ਜਦੋਂ ਆਏ ਸੀ 2:30 ਵਜੇ, ਉਦੋਂ ਹੀ ਬੱਚੇ ਫਿਰ ਉੱਠ ਗਏ ਸੀ ਤੇ ਮੈਂ ਵੀ ਵੈਸੇ ਅੱਧਾ ਕੁ ਘੰਟਾ ਹੀ ਰੈਸਟ ਕੀਤੀ, ਜ਼ਿਆਦਾ ਤਾਂ ਨਹੀਂ ਹੋਈ। ਮੁੜ ਕੇ ਬਾਅਦ ਵਿੱਚ ਇਹਨਾਂ ਨੇ ਆ ਕੇ ਉਠਾ ਦਿੱਤਾ ਕਿ ਨਿੰਬੂ ਪਾਣੀ ਤਿਆਰ ਕਰੋ, ਉਹ ਬਣਾਓ, ਉਹ ਬਣਾਓ। ਫਿਰ ਬਸ ਉੱਠ ਕੇ ਤੇ ਆਪਣੇ ਕੰਮ ਧੰਦੇ ਲੱਗ ਗਏ ਸੀ। ਤੇ ਅੱਜ ਆਪਾਂ ਲਈ ਸੀ ਟਿੰਡੂਆਂ ਦੀ ਸਬਜ਼ੀ ਲਈ ਸੀ। ਅੱਜ ਬੜੇ ਦਿਨਾਂ ਬਾਅਦ ਆਪਾਂ ਸੁੱਕੀ ਸਬਜ਼ੀ ਬਣਾਉਣੀ ਆ ਤੇ ਉਹ ਮੈਂ ਸ਼ਾਮ ਜਿਹੀ ਨੂੰ ਬੈਠ ਕੇ ਕੱਟੂੰਗੀ। ਤੇ ਇੱਥੇ ਬਸ ਮੇਰੇ ਬਰਤਨ ਹੋ ਗਏ ਸੀ ਵਾਸ਼ ਤੇ ਮੈਂ ਅੰਦਰ ਗਈ ਸੀ ਭਾਂਡੇ ਰੱਖਣ ਤੇ ਸਰਦਾਰ ਜੀ ਉਹਨਾਂ ਦਾ ਫੋਨ ਆਉਂਦਿਆ, ਫਿਰ ਮੈਂ ਉਹਨਾਂ ਨੂੰ ਫੋਨ ਲਿਆਣ ਕੇ ਦਿੱਤਾ ਤੇ ਬਸ ਜੀ ਆਪਣੇ ਭਾਂਡੇ ਚੱਕੇ ਗਏ। ਤੇ ਹੁਣ ਬਸ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਦਾਂਗੇ ਇੱਥੋਂ ਪਾਣੀ ਰੋੜ੍ਹ ਕੇ, ਤੇ ਰੇਤਾ ਜਿਹੜੀ ਸਾਰੀ ਮਸ਼ੀਨ ਥੱਲੇ ਵੜ ਜਾਂਦੀ ਆ। ਤੇ ਲਓ ਜੀ, ਆਪਣੀ ਪੀਜ਼ਾ ਪਾਰਟੀ ਸ਼ੁਰੂ ਹੋ ਗਈ ਆ ਤੇ ਸਰਦਾਰ ਜੀ ਉਹਨਾਂ ਨੇ ਪੀਜ਼ਾ ਵੀ ਲਿਆਂਦਾ ਸੀ ਨਹਾ ਧੋ ਕੇ ਫ੍ਰੀ ਹੋ ਕੇ, ਤੇ ਮੈਂ ਵੀ ਆਪਣੇ ਟਿੰਡੂਆਂ ਦੀ ਸਬਜ਼ੀ ਚੀਰ ਕੇ ਤੇ ਧਰ ਆਈ ਸੀ ਅੰਦਰ। ਆਜੋ ਜਿਹਨੇ ਜਿਹਨੇ ਖਾਣਾ ਹੈ, ਮੇਰੀ ਪਿਆਰੀ YouTube family ਨੂੰ ਮੈਨੂੰ ਬੜੇ ਦਿਨਾਂ ਬਾਅਦ ਜੁੜ ਰਿਹਾ ਹੈ ਅੱਜ। ਕਾਫੀ ਦਿਨ ਹੀ ਹੋ ਗਏ ਆ ਖਾਧਿਆਂ ਨੂੰ, ਕਿਉਂਕਿ ਛੇਤੀ ਕਿਤੇ ਬਾਹਰ ਦੀ ਚੀਜ਼ ਨਹੀਂ ਲਿਆਣ ਕੇ ਦਿੰਦੇ, ਕਿਉਂਕਿ ਫਿਰ ਬੱਚੇ ਵੀ ਬਿਮਾਰ ਹੁੰਦੇ ਆ, ਮੈਂ ਵੀ ਹੁੰਦੀ ਹਾਂ, ਸਰਦਾਰ ਜੀ ਵੀ ਬਿਮਾਰ ਹੁੰਦੇ ਆ। ਇਹ ਨਾ ਜਦੋਂ ਅਸੀਂ ਉਦੋਂ ਬਾਜ਼ਾਰ ਗਏ ਸੀ, ਤੁਸੀਂ ਪਿਛਲੇ ਵਲੋਗ ਦੇਖੇ ਹੋਣੇ, ਜਦੋਂ ਅਸੀਂ ਦੋਨੋਂ ਜੀ ਗਏ ਸੀ ਨਾ, ਸੈਂਡਵਿਚ ਖਾ ਕੇ ਆਏ, ਸਰਦਾਰ ਜੀ 2 ਦਿਨ ਬਿਮਾਰ ਰਹੇ ਪੂਰੇ। ਤੇ ਇਹਨਾਂ ਨੂੰ ਨਾ ਵਿੱਚ ਜਿਹੜੇ ਮਕਈ ਦੇ ਦਾਣੇ ਹੁੰਦੇ ਆ ਨਾ, ਕੋਰਨ, ਉਹ ਨਹੀਂ ਇਹਨਾਂ ਨੂੰ ਪਚਦੇ, ਮਤਲਬ ਉਹਦੇ ਨਾਲ ਇਹਨਾਂ ਦਾ ਪੇਟ ਖਰਾਬ ਹੋ ਜਾਂਦਾ। ਤੇ ਸੈਂਡਵਿਚ ਖਾਧਿਆਂ ਵੀ ਇਹਨਾਂ ਦਾ ਪੇਟ ਖਰਾਬ ਹੋ ਗਿਆ। ਬਟ ਇਹਨਾਂ ਨੇ ਅੱਜ ਪੀਜ਼ਾ ਵੀ ਥੋੜ੍ਹਾ ਜਿਹਾ ਖਾਧਾ ਤੇ ਬੱਚਿਆਂ ਨੂੰ ਵੀ ਥੋੜ੍ਹਾ ਜਿਹਾ ਖਵਾਇਆ। ਸਿਕੰਦਰ ਤੇ ਖਾਣ ਲੱਗ ਪਿਆ ਸੀ ਵਧੀਆ ਤਰੀਕੇ ਨਾਲ, ਬਟ ਸੁਲਤਾਨ ਨੂੰ ਵਧੀਆ ਨਹੀਂ ਲੱਗਾ, ਉਹਨੇ ਨਹੀਂ ਖਾਧਾ ਤੇ ਮੈਂ ਤੇ ਸਿਕੰਦਰ ਨੇ ਵਾਧੂ ਖਾਧਾ। ਸਰਦਾਰ ਜੀ ਉਹਨਾਂ ਨੇ ਵੀ ਥੋੜ੍ਹਾ ਜਿਹਾ ਲਿਆ ਸੀ, ਕਿਉਂਕਿ ਉਹਨਾਂ ਦਾ ਵੀ ਪੇਟ ਫਿਰ ਖਰਾਬ ਹੋ ਜਾਂਦਾ ਵਾ। ਤੇ ਬੱਚਿਆਂ ਨੇ ਬਸ ਥੋੜ੍ਹਾ ਥੋੜ੍ਹਾ ਹੀ ਖਾਧਾ, ਜ਼ਿਆਦਾ ਤਾਂ ਨਹੀਂ ਉਹਨਾਂ ਨੇ ਖਾਧਾ। ਸੁਲਤਾਨ ਨੂੰ ਤਾਂ ਸਿਰਫ ਬਿਲਕੁਲ ਵੀ ਵਧੀਆ ਨਹੀਂ ਲੱਗਾ, ਉਹਨੂੰ ਖਵਾਉਂਦੇ ਵੀ ਰਹੇ ਬਟ ਉਹਨੇ ਨਹੀਂ ਖਾਧਾ। ਤੇ ਸਿਕੰਦਰ ਨੇ ਸਗੋਂ ਥੋੜ੍ਹਾ ਬਹੁਤਾ ਖਾ ਲਿਆ ਸੀ ਤੇ ਬਾਕੀ ਤਾਂ ਬਸ ਮੇਰੇ ਹਿੱਸੇ ਦਾ ਹੀ। ਤੇ ਚਲੋ ਜੀ, ਆਪਣੀ ਇੱਥੇ ਪੀਜ਼ਾ ਪਾਰਟੀ ਵੀ ਹੋ ਗਈ ਸੀ ਤੇ ਉੱਧਰ ਆਪਣੀ ਸਬਜ਼ੀ ਵੀ ਜਿਹੜੀ ਰਿੱਝਣ ਡਈ ਸੀ, ਟਿੰਡੂਆਂ ਦੀ ਸਬਜ਼ੀ। ਅੱਜ ਬੜੇ ਦਿਨਾਂ ਬਾਅਦ ਸੁੱਕੀ ਸਬਜ਼ੀ ਬਣਾਈ ਆ ਆਪਣੇ ਵਾਸਤੇ, ਕਿਉਂਕਿ ਦੁਪਹਿਰੇ ਅੱਜ ਆਪਾਂ ਕੋਈ ਸਬਜ਼ੀ ਨਹੀਂ ਬਣਾਈ, ਕਿਉਂਕਿ ਮਿਸਤਰੀ ਤਾਂ ਆਏ ਨਹੀਂ ਸੀ। ਤੇ ਫਿਰ ਸ਼ਾਮ ਜਿਹੀ ਨੂੰ ਆਪਣੇ ਜੋਗੀ ਬਣਾ ਲਈ ਆਪਾਂ ਸੁੱਕੀ ਸਬਜ਼ੀ ਤੇ ਹੁਣ ਸਵੇਰੇ ਦੇਖਾਂਗੇ ਆਪਾਂ ਕੀ ਬਣਾਉਣਾ ਵਾ। ਤੇ ਇੱਥੇ ਟਿੰਡੂਆਂ ਦੀ ਸਬਜ਼ੀ ਮੇਰੀ ਫੇਵਰੇਟ ਆ, ਤਾਂ ਮੈਂ ਬੜੇ ਦਿਨਾਂ ਬਾਅਦ ਅੱਜ ਫੇਰ ਧਰੀ ਹੋਈ ਆ।
ਕਿਉਂਕਿ ਸੁੱਕੀ ਸਬਜ਼ੀ ਖਾਣ ਨੂੰ ਬਹੁਤ ਦਿਲ ਕਰਨ ਦਿਆ ਸੀ ਬੜੇ ਦਿਨਾਂ ਦਾ, ਬਸ ਟਾਈਮ ਹੀ ਨਹੀਂ ਲੱਗਣ ਦਿਆ। ਤੇ ਇੱਥੇ ਮੰਮੀ ਹੁਣੀ ਆ ਗਏ ਸੀ ਸੌਦਾ ਲੈ ਕੇ, ਤੇ ਹੁਣ ਆਪਾਂ ਸੌਦਾ ਸਾਂਭ ਕੇ ਫਿਰ ਰੋਟੀ ਬਣਾਉਂਦੇ ਹਾਂ। ਰੋਟੀ ਬਣਾਉਂਦਿਆਂ ਨੂੰ ਕਾਫੀ ਜ਼ਿਆਦਾ ਹੀ ਹਨੇਰਾ ਹੋ ਗਿਆ ਸੀ। ਤੇ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ। ਤੇ ਪਲੀਜ਼ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਹੋਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਰਨਾ ਬਿਲਕੁਲ ਨਾ ਭੁੱਲਿਓ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਓ ਕਿ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਸਕਿੱਪ ਨਾ ਕਰਿਆ ਕਰੋ। ਤੇ ਬਸ ਮੈਂ ਸਾਰੇ ਸੌਦੇ ਕੱਢ ਲਏ ਸੀ, ਕਿਉਂਕਿ ਫਿਰ 'ਚ ਫਿਰ ਰਲੇ ਮਿਲੇ ਹੁੰਦੇ ਆ ਸਾਬਣ ਸਰਫ ਤੇ ਖੰਡ ਪੱਤੀ, ਫਿਰ ਸਮੈਲ ਆਉਣ ਲੱਗ ਪੈਂਦੀ ਸੌਦਿਆਂ ਦੇ ਵਿੱਚੋਂ, ਤੇ ਇਸ ਕਰਕੇ ਕੱਢਣੇ ਪੈਂਦੇ ਆਪਾਂ ਨੂੰ ਉਸੇ ਟਾਈਮ ਹੀ। ਤੇ ਲਓ ਜੀ, ਇੱਥੇ ਆਪਣੇ ਸਾਰੇ ਸੌਦੇ ਆ ਗਏ ਸੀ। ਤੁਹਾਨੂੰ ਪਤਾ ਫਿਰ ਜਿਹੜੀਆਂ ਘਰ ਦੀਆਂ ਚੀਜ਼ਾਂ ਹੁੰਦੀਆਂ ਉਹ ਕਿਹੜੀਆਂ ਕਿਹੜੀਆਂ ਹੁੰਦੀਆਂ। ਤੇ ਫਸਟ ਟਾਈਮ ਮੈਂ ਮੰਗਾਈ ਹੋਈ ਸੀ ਬੂੰਦੀ। ਇਹ ਵੀ ਆਪਾਂ ਸਬਜ਼ੀ ਟਰਾਈ ਕਰਕੇ ਦੇਖਾਂਗੇ ਕਿਸੇ ਟਾਈਮ, ਵਿਹਲੇ ਟਾਈਮ, ਤੇ ਤੁਹਾਡੇ ਨਾਲ ਵੀ ਜ਼ਰੂਰ ਸ਼ੇਅਰ ਕਰਾਂਗੇ। ਤੇ ਸਰਦਾਰ ਜੀ ਦੁੱਧ ਲੈ ਕੇ ਵੀ ਆ ਗਏ ਸੀ, ਉਹ ਵੀ ਉਹਨਾਂ ਨੇ ਮੈਨੂੰ ਫੜਾਤਾ, ਉਹ ਵੀ ਹੁਣ ਫਿਰ ਮੈਂ ਉਬਾਲਾ ਦਵਾਉਂਗੀ ਤੇ ਆਪਣਾ ਨਾਲ ਨਾਲ ਸੌਦਾ ਸਾਂਭਾਂ।